ਪਿੱਛੇ ਦੀ ਵੱਡੀ ਸਮੱਸਿਆ ਹੈ।
ਹਾਂਜੀ।
ਭਾਰ ਪਿੱਛਾ ਵੀ ਤੁਸੀਂ ਦੱਸਿਆ ਵੀ ਦੋ ਤੋਂ ਤਿੰਨ ਤਰ੍ਹਾਂ ਦਾ ਭਾਰ ਪਿੱਛਾ ਹੈ।
ਹਾਂਜੀ।
ਤੇ ਇੱਕ ਸਰਦਾਰ ਅਮਰੀਕ ਸਿੰਘ ਜੀ, ਜਿਵੇਂ ਸਭ ਤੋਂ ਵੱਡੀ ਮੁਸ਼ਕਲ ਇਹ ਵੀ ਆ ਰਿਪੀਟਰ ਨੂੰ ਲੈ ਕੇ, ਝੋਟੀਆਂ ਕਈ ਵਾਰਾਂ ਤਾਂ ਬਣਦੀਆਂ ਸੌਰ ਦੀਆਂ।
ਹਾਂਜੀ। ਆਪਾਂ ਨੂੰ ਵੇਂਹਦੇ ਵੀ ਅਸੀਂ ਦਵਾਈ ਲੈਣ ਦੀ ਮੁੜ ਕੇ ਨਹੀਂ ਜਾਣਾ।
ਸਹੀ ਆ। ਲਓ ਵੀ ਜਿਹੜੇ ਮੇਰੇ ਭਰਾ ਇੱਕ ਵਾਰੀ ਦੋ ਵਾਰੀ ਟਰਾਈ ਮਰਾਉਂਦੇ ਆ ਵੀ ਚਲੋ ਰਿਪੀਟ ਪਸ਼ੂ ਸਾਡਾ ਰਪੀਟ ਹੋ ਗਿਆ।
ਇਹ ਗੱਲ ਆ।
ਪਸ਼ੂ।
ਲਹੂ ਮੂਤਰ ਦੀ ਦਵਾਈ ਆਪਾਂ ਦੇ ਦਾਂਗੇ, ਕੋਈ ਖਾਸ ਮਹਿੰਗੀ ਦਵਾਈ ਨਹੀਂ, ਕੋਈ ਏਡੀ ਗੱਲ ਨਹੀਂ, ਹਟ ਜੂ। ਹਾਂਜੀ।
ਮਤਲਬ ਆਪਾਂ ਇੱਕ ਸੂਆ ਚੋਇਆ ਹੁੰਦਾ ਵਧੀਆ, ਦੂਜੇ ਸੂਏ ਜਾਂ ਤੀਜੇ ਸੂਏ ਜਾਂ ਦੂਜੇ ਸੂਏ ਦੇ ਵਿੱਚ ਅਚਾਨਕ ਮੁਸ਼ਕਲ ਪੈ। ਖੁਦ ਸਰਦਾਰ ਅਮਰੀਕ ਸਿੰਘ ਹੋਣੀ ਦੋਸਤੋ ਵੈਦ ਵੀ ਹੈ ਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਹੋਰ ਵੀ ਬਹੁਤ ਸਾਰੇ ਭਰਾ ਨੇ ਜਿਹੜੇ ਮੇਰੇ ਵੱਲੋਂ ਵੀ ਇੱਕ ਸਲਾਹ ਮਸ਼ਵਰਾ, ਠੀਕ ਆ ਜੀ, ਕੱਟੀਆਂ ਝੋਟੀਆਂ ਜ਼ਰੂਰ ਸਾਂਭੋ, ਜ਼ਰੂਰ ਕੇਅਰ ਕਰੋ, ਮਿਨਰਲ ਮਿਕਸਚਰ ਹੋ ਗਏ, ਸਹੀ ਡਾਈਟ ਹੋ ਗਈ।
ਦੀ ਵੀ ਜ਼ਰੂਰਤ ਹੈ, ਹੁਣ ਆਪਾਂ ਟੀਕਾ ਨਹੀਂ ਲਾ ਸਕਦੇ, ਡੰਗਰ ਸਵਾ ਨਹੀਂ ਸਕਦੇ ਆਪਾਂ, ਸਮਝੇ?
ਹਾਂ, ਸਹੀ ਹੈ ਜੀ। ਹਾਂਜੀ ਹਾਂਜੀ, ਕੋਈ ਵਲਾ ਪੈ ਗਿਆ ਉਹਨਾਂ ਮੌਕੇ ਤੇ ਕੁੰਡੀ ਪਾ ਕੇ ਕਿਸ ਤਰ੍ਹਾਂ ਕੱਢਣਾ, ਉਹ ਉਹਨਾਂ ਦਾ ਪ੍ਰੋਸੀਜਰ ਕਿਤੇ ਚੰਗਾ ਗਵਾਵੇ ਨਾ।
ਹਾਂਜੀ ਹਾਂਜੀ। ਜਿਹੜੇ ਬੰਦੇ ਨੇ, ਇੱਕ ਜ਼ਿਮੀਂਦਾਰ ਬੰਦੇ ਨੇ ਦੁੱਧ ਵੇਚ ਕੇ ਵੰਡ ਲਿਆਉਣਾ, ਉਹਨੇ ਘਰ ਦਾ ਗੁਜ਼ਾਰਾ ਚਲਾਉਣਾ, ਜੇ ਉਹ ਡਾਕਟਰ ਨੂੰ ਦੇ ਗਿਆ ਤਾਂ ਉਹਨੂੰ ਬਚੂਗਾ ਕੀ?
ਹਾਂਜੀ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਵਿਸ਼ੇਸ਼ ਮੁੱਦੇ ਤੇ ਗੱਲਬਾਤ ਕਰਾਂਗੇ। ਜ਼ਿਆਦਾਤਰ ਆਪਣੇ ਪਸ਼ੂ ਪਾਲਕ ਵੀਰ ਇਹਨਾਂ ਬਹੁਤ ਸਾਰੀਆਂ ਚੀਜ਼ਾਂ ਤੋਂ ਪਰੇਸ਼ਾਨ ਰਹਿੰਦੇ ਆ। ਕੋਈ ਵੀ ਪਸ਼ੂ ਪਾਲਕ ਆ ਜਿਹਨੇ ਵੀ ਦੋ ਦੋ ਚਾਰ ਚਾਰ ਪਸ਼ੂ ਰੱਖੇ ਆ, ਸੋ ਪੂਰੀ ਗੱਲਬਾਤ ਕਰਾਂਗੇ ਆਪਾਂ ਅੱਜ ਜਿੱਥੇ ਆਪਾਂ ਬੈਠੇ ਆ, ਠੀਕ ਆ ਜੀ, ਪਿੰਡ ਧੀਰੇ ਕੋਟ ਬੈਠੇ ਆ, ਨੇੜੇ ਜੰਡਿਆਲਾ ਗੁਰੂ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਸਵਰਗੀ ਸਰਦਾਰ ਰਘਬੀਰ ਸਿੰਘ ਉਹਨਾਂ ਦੇ ਬੇਟਾ ਜੀ ਆਪਣੇ ਨਾਲ ਹੋਣਗੇ, ਉਹਨਾਂ ਦੇ ਸੁਪੁੱਤਰ ਆਪਣੇ ਨਾਲ ਨੇ ਸਰਦਾਰ ਅਮਰੀਕ ਸਿੰਘ ਵੈਦ। ਸੋ ਕਾਫੀ ਵੱਡਾ ਤਜਰਬਾ ਇਹਨਾਂ ਦੇ ਕੋਲ ਆ, ਕਿਉਂਕਿ ਪੀੜ੍ਹੀ ਦਰ ਪੀੜ੍ਹੀ ਫਾਦਰ ਸਾਹਿਬ ਤੋਂ ਵੱਡੀ ਇਹਨਾਂ ਨੂੰ ਜਾਣਕਾਰੀ, ਜੋ ਗੁਣ ਮਿਲੇ ਆ ਉਹ ਸਾਰੇ ਵੀਰਾਂ ਨੂੰ ਪਤਾ ਜਿਹੜੇ ਨਾਲ ਲੱਗਦੇ ਪਿੰਡਾਂ ਦੇ ਆ। ਗਹਿਰੀ ਮੰਡੀ ਪਿੰਡ ਬਿਲਕੁਲ ਲਾਗੇ ਆ ਤੇ ਜੰਡਿਆਲਾ ਗੁਰੂ ਬਿਲਕੁਲ ਇੱਥੋਂ ਕੋਈ 2-2.5 ਕਿਲੋ 3 ਕਿਲੋਮੀਟਰ ਦੀ ਦੂਰੀ ਆ, ਚਾਹੇ 2 ਕਿਲੋਮੀਟਰ ਦੀ ਦੂਰੀ ਤੇ ਕਹਿ ਲਓ। ਤਰਨ ਤਾਰਨ ਕੋਈ 15 ਕੁ ਕਿਲੋਮੀਟਰ ਦੀ ਦੂਰੀ।
ਭਗਤ ਪੂਰਨ ਸਿੰਘ ਦਾ।
ਤੇ ਬਾਕੀ ਜਦੋਂ ਵੀ ਕੋਈ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਉਂਦੇ ਹੋ ਆਪਾਂ ਜਲੰਧਰ ਰੋਡ ਤੇ, ਜਦੋਂ ਬਿਲਕੁਲ ਪਹਿਲਾਂ ਆਪਾਂ ਬ੍ਰਿਜ ਪਾਰ ਕਰਨਾ, ਜੰਡਿਆਲੇ ਗੁਰੂ ਵਾਲਾ ਬ੍ਰਿਜ ਪਾਰ ਕਰਦੇ ਆ ਸਾਰੇ ਅੱਗੇ ਭਗਤ ਪੂਰਨ ਸਿੰਘ ਗੇਟ ਬਣਿਆ, ਉਹ ਗੇਟ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਬਾਕੀ ਆਪਾਂ ਉਹਨਾਂ ਤੋਂ ਵਧੇਰੇ ਡਿਟੇਲ ਲੈ ਲਾਂਗੇ, ਠੀਕ ਹੈ ਜੀ। ਅੱਜ ਦੀ ਜਿਹੜੀ ਦੋਸਤੋ ਖਾਸ ਵੀਡੀਓ ਆ, ਉਹਨਾਂ ਪਸ਼ੂ ਪਾਲਕ ਵੀਰਾਂ ਦੇ ਲਈ ਆ, ਉਹਨਾਂ ਫਾਰਮਰ ਭਰਾਵਾਂ ਦੇ ਲਈ ਆ ਜਿਹੜੇ ਮੇਰੇ ਪਸ਼ੂ ਪਾਲਕ ਜਾਂ ਫਾਰਮਰ ਭਰਾ ਇਸ ਮੁਸ਼ਕਲ ਦਾ ਸਾਹਮਣਾ ਕਰ ਚੁੱਕੇ ਆ, ਜਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਜਾਂ ਕਰਨਾ ਪੈ ਵੀ ਗਿਆ, ਠੀਕ ਹੈ ਜੀ, ਤੇ ਉਹਦੇ ਵਿੱਚੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਹੱਲ ਨਿਕਲ ਕੇ ਸਾਹਮਣੇ ਆਊਗਾ, ਉਹ ਪੂਰੀ ਆਪਾਂ ਗੱਲਬਾਤ ਕਰਾਂਗੇ ਸਰਦਾਰ ਅਮਰੀਕ ਸਿੰਘ ਹੋਣਾਂ ਦੇ ਨਾਲ। ਕਿਉਂਕਿ ਇੱਕ ਬੰਨ ਪਸ਼ੂ ਪਿਸ਼ਾਬ ਬੰਨ, ਚਾਹੇ ਕੋਈ ਛਿੱਡੀਆਂ ਹੋਈਆਂ ਪਸ਼ੂ ਦੇ ਥਣਾਂ ਦੇ ਵਿੱਚ, ਜਾਂ ਕਿਸੇ ਗਾਵਾਂ ਨੂੰ, ਵਹਿੜਾਂ ਨੂੰ, ਮੱਝਾਂ ਨੂੰ ਮੈਸਟਾਈਟਸ ਜਹਿਰਬਾਦ ਹੋ ਜਾਣਾ ਤੇ ਭਾਰ ਪਿੱਛੇ ਦੀ ਵੱਡੀ ਮੁਸ਼ਕਲ, ਤੇ ਬਾਕੀ ਹੋਰ ਵੀ ਅਨੇਕਾਂ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਪਸ਼ੂ ਦਾ ਫਿਰਨਾ, ਬਾਰ-ਬਾਰ ਰਪੀਟ ਹੋਣਾ। ਸੋ ਰਿਪੀਟਰ ਪਸ਼ੂਆਂ ਦਾ ਵੀ ਵੱਡੇ ਮੁੱਖ ਤੌਰ ਤੇ ਇਲਾਜ ਕੀਤਾ ਜਾਂਦਾ। ਤੇ ਇਹ ਇਲਾਜ ਕੋਈ ਬਹੁਤਾ ਕੋਸਟਲੀ ਨਹੀਂਗਾ, ਮਤਲਬ ਬਹੁਤਾ ਮਹਿੰਗਾ ਇਲਾਜ ਨਹੀਂਗਾ। ਕੋਈ ਵੀ ਫਾਰਮਰ ਭਰਾ ਦੂਰ ਦਰਾਡੇ ਸਟੇਟ ਪੰਜਾਬ ਦੇ ਵਿੱਚੋਂ, ਚਾਹੇ ਪੰਜਾਬ ਸਟੇਟ ਤੋਂ ਬਾਹਰ ਵੀ ਕੋਈ ਜਾਣਕਾਰੀ ਲੈ ਸਕਦਾ। ਕਿਸੇ ਨੇ ਦਵਾਈ ਮੰਗਾਉਣੀ ਆ, ਉਹ ਤੁਹਾਨੂੰ ਕੋਰੀਅਰ ਵੀ ਕਰ ਦਿੱਤੀ ਜਾਊਗੀ। ਜਿਹੜੇ ਵੀ ਕੋਈ ਉਹਦੇ ਚਾਰਜੇਸ ਹੋਣਗੇ ਉਹ ਅਪਲਾਈ ਕੀਤੇ ਜਾਣਗੇ, ਠੀਕ ਹੈ ਜੀ। ਜੇ ਪੱਕੀ ਦਵਾਈ ਦਾ ਰੇਟ ਬਿਲਕੁਲ ਨਾ ਮਾਤਰ ਹੋਊਗਾ। ਸੋ ਆਜੋ ਕਰਦੇ ਹਾਂ ਗੱਲਬਾਤ, ਮਿਲਾਉਣੇ ਆ ਤੁਹਾਨੂੰ ਸਾਰੇ ਭਰਾਵਾਂ ਨੂੰ, ਪਸ਼ੂ ਪਾਲਕ ਵੀਰਾਂ ਨੂੰ। ਸੋ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਕੇ ਸ਼ੇਅਰ ਜ਼ਰੂਰ ਕਰਿਓ ਮੇਰੇ ਪਸ਼ੂ ਪਾਲਕ ਭਰਾਵੋ, ਕਿਉਂਕਿ ਬਹੁਤ ਵੀਰਾਂ ਨੂੰ ਇਸ ਜਾਣਕਾਰੀ ਦੀ ਲੋੜ ਰਹਿੰਦੀ ਆ, ਕਿਉਂਕਿ ਹਰੇਕ ਨੇ ਪਸ਼ੂ ਖਰੀਦਣਾ ਹੁੰਦਾ, ਨਵਾਂ ਪਸ਼ੂ ਖਰੀਦਣਾ ਹੁੰਦਾ, ਜਾਂ ਉਹਨਾਂ ਦੇ ਘਰੇਲੂ ਪਸ਼ੂ ਜਿਹੜੇ ਹੱਥੀਂ ਪਾਲੇ ਹੁੰਦੇ ਆ, ਉਹ ਜਦੋਂ ਇਸ ਸਮੱਸਿਆ ਦੀ ਲਪੇਟ ਦੇ ਵਿੱਚ ਆ ਜਾਂਦੇ ਆ ਤੇ ਉਦੋਂ ਉਹਨਾਂ ਨੂੰ ਕੁਝ ਨਹੀਂ ਥਿਆਉਂਦਾ ਹੈਗਾ। ਉਹ ਫਿਰ ਕਿਤੇ ਨਾ ਕਿਤੇ ਉਹਨੂੰ ਸੇਲ ਕਰਨਾ ਚਾਹੁੰਦੇ ਆ, ਜਾਂ ਕੋਈ ਰਿਪੀਟਰ ਪਸ਼ੂ ਆ, ਚੰਗੀਆਂ ਵੱਡੀਆਂ ਝੋਟੀਆਂ, ਉਹ ਕਿਤੇ ਨਾ ਕਿਤੇ 2 ਨੰਬਰ ਉਸ ਮਾਲ ਧੰਦੇ ਦੇ ਵਿੱਚ ਪਸ਼ੂ ਦੇਣਾ ਪੈਂਦਾ। ਤੇ ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਰਦਾਰ ਅਮਰੀਕ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਕੋਲ ਆਉਣ ਦਾ।
ਹਾਂ, ਮਿਹਰਬਾਨੀ ਜੀ। ਮਤਲਬ ਭਾਜੀ ਇੱਕ ਅਮਰੀਕ ਸਿੰਘ ਜੀ, ਆਪਾਂ ਨੇ ਸਾਰੇ ਭੈਣ ਭਰਾਵਾਂ ਸਰੋਤਿਆਂ ਦੇ ਨਾਲ ਇਹ ਜਾਣਕਾਰੀ ਤੁਸੀਂ ਸਾਂਝੀ ਕਰ ਦਿਓ, ਕਿਹੜੀਆਂ ਕਿਹੜੀਆਂ ਬਿਮਾਰੀਆਂ ਮੁੱਖ ਨੇ, ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਤੁਹਾਡੇ ਕੋਲ ਇਸ ਵਕਤ ਮੌਜੂਦ ਆ ਜਿਹੜਾ ਤੁਸੀਂ ਕਰਦੇ ਪਏ ਜੇ?
ਸਾਡੇ ਕੋਲ ਭਾਜੀ ਏਦਾਂ ਵੀ ਜਹਿਰਬਾਦ ਦਾ, ਡੰਗਰਾਂ ਨੂੰ ਛਿੱਡੀਆਂ ਆਉਣੀਆਂ, ਖੂਨ ਆਉਣਾ, ਪੱਥਰ ਹੋ ਜਾਣਾ ਚੱਡਾ, ਇਹ ਪੱਕਾ ਇਲਾਜ ਹੈ ਜਹਿਰਬਾਦ ਦਾ ਸਾਡਾ।
ਜੀ।
ਬੰਨ ਡੰਗਰ ਨੂੰ ਪਿਆ ਹੋਵੇ, ਡੰਗਰ ਗਰਭ ਨਹੀਂ ਰੁਕਦਾ ਉਹਦਾ, ਵਾਰ-ਵਾਰ ਰਿਪੀਟ ਹੋਈ ਜਾਂਦਾ ਵਾ, ਮੋਕ ਲੱਗੀ ਡੰਗਰ ਨੂੰ, ਬੁਖਾਰ ਪੁਰਾਣਾ ਹੋਵੇ, ਹੋਰ ਵੀ ਸਮੱਸਿਆ ਬਹੁਤ ਆ ਕੋਈ ਆਪਾਂ ਕਰ ਸਕਦੇ ਹਾਂ, ਜਿੱਦਾਂ ਕੋਈ ਮਤਲਬ ਸਾਡੇ ਨਾਲ ਫੋਨ ਤੇ ਕਨੈਕਟ ਕਰੇ ਬੰਦਾ।
ਜਹਿਰਬਾਦ ਦਾ ਪੱਕਾ ਇਲਾਜ ਜੀ। ਜੀ। ਬਿਲਕੁਲ। ਜਿੱਦਾਂ ਆਪਾਂ ਥੋੜਾ ਡੂੰਘਾਈ ਦੇ ਵਿੱਚ ਵੀ ਜਾਵਾਂਗੇ, ਜਿਵੇਂ ਕਈ ਵਾਰਾਂ ਪਸ਼ੂਆਂ ਦੇ ਥਣਾਂ ਦੇ ਵਿੱਚ ਛਿੱਡੀਆਂ ਆਉਣੀਆਂ ਦਾ ਨਾਲ ਦੀ ਨਾਲ ਥਣਾਂ ਦੇ ਵਿੱਚ ਲਹੂ ਆ ਜਾਣਾ, ਗਾਵਾਂ ਦੇ ਵਿੱਚ ਵੀ ਜ਼ਿਆਦਾ ਸਮੱਸਿਆ ਵੇਖਦੇ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ
ਤੇ ਬਾਕੀ ਹੋਰ ਵੀ ਮਤਲਬ ਕਈ ਸਮੱਸਿਆ ਆ ਜਿਨ੍ਹਾਂ ਮਤਲਬ ਬਾਰੇ ਕੋਈ ਵੀਰ ਪੁੱਛ ਸਕਦਾ ਤੁਹਾਡੇ ਤੋਂ। ਕਈ ਵਾਰ ਪਸ਼ੂ ਪ੍ਰੋਪਰ ਜੇਰ ਨਹੀਂ ਪਾਉਂਦੇ ਕਿ ਕਢਾਉਣੀ ਪੈਂਦੀ ਹੈ ਜੇਰ, ਉਹਨਾਂ ਬਾਰੇ ਵੀ ਵਿਸ਼ੇਸ਼ ਤੌਰ ਤੇ ਤੁਹਾਡੇ ਤੋਂ ਜਾਣਕਾਰੀ ਲੈ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਜ਼ਿਆਦਾ ਵੱਡੀ ਸਮੱਸਿਆ ਭਾਜੀ ਅਮਰੀਕ ਸਿੰਘ ਜੀ ਇਹੋ ਹੀ ਆ ਵੀ ਪਸ਼ੂ ਭਾਰ ਪਿੱਛਾ ਫੁੱਲ ਵਿਖਾਉਣਾ ਸ਼ੁਰੂ ਕਰ ਦਿੰਦੇ ਆ ਤੇ ਕਈ ਵੀਰ ਘਬਰਾ ਕੇ ਉਹਨੂੰ ਸੇਲ ਕਰਨ ਦਾ ਪ੍ਰੋਗਰਾਮ ਬਣਾ ਲੈਂਦੇ ਆ। ਚੰਗੇ ਚੰਗੇ ਪਸ਼ੂ ਉਹ ਚਾਹੁੰਦੇ ਆ ਵੀ ਸਾਡਾ ਜਿਹੜਾ ਪਸ਼ੂ ਰਕਮ ਨਾ ਸਾਡੀ ਖਰਾਬ ਹੋ ਜਾਵੇ, ਸਾਡਾ ਪਸ਼ੂ ਨਾ ਖਰਾਬ ਹੋ ਜਾਵੇ ਤੇ ਇਹਨੂੰ ਸੇਲ ਕਰ ਦਈਏ ਜਲਦੀ ਜਲਦੀ। ਕਈ ਵਾਰ ਇਹੋ ਜਿਹੇ ਪਸ਼ੂ ਹੱਥੋਂ ਗਵਾਉਣੇ ਪੈ ਜਾਂਦੇ ਆ ਇੱਕ ਮੁਸ਼ਕਲ ਕਰਕੇ। ਤੇ ਸਭ ਤੋਂ ਪਹਿਲਾਂ ਇੱਕ ਆਪਾਂ ਮੇਨ ਪੁਆਇੰਟ ਦੀ ਗੱਲ ਕਰਦੇ ਆ, ਆਪਾਂ ਭਾਰ ਪਿੱਛੇ ਤੋਂ ਚਾਹੇ ਜਹਿਰਬਾਦ ਤੋਂ ਇੱਕ ਟੌਪਿਕ ਤੋਂ ਆਪਾਂ ਸ਼ੁਰੂਆਤ ਕਰਦੇ ਆ, ਕਿਉਂਕਿ ਇਹ ਦੋਸਤੋ ਬਿਮਾਰੀਆਂ ਕਾਫੀ ਆ, 5-7 ਬਿਮਾਰੀਆਂ ਆਪਾਂ ਇਸ ਵੀਡੀਓ ਦੇ ਵਿੱਚ ਸਰਦਾਰ ਅਮਰੀਕ ਸਿੰਘ ਹੋਣਾ ਤੋਂ ਪੁੱਛ ਕੇ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਡੇ ਪਸ਼ੂ ਨੂੰ ਕੋਈ ਵੀ ਸਮੱਸਿਆ ਡਿਸਕਸ਼ਨ ਤੁਸੀਂ ਕਰ ਸਕਦੇ ਜੇ ਉਸ ਖਾਸ ਸਮੱਸਿਆ ਨੂੰ ਲੈ ਕੇ। ਸਭ ਤੋਂ ਪਹਿਲਾਂ ਭਾਜੀ ਅਮਰੀਕ ਸਿੰਘ ਜੀ ਇੱਕ ਵਿਸ਼ੇਸ਼ ਤੌਰ ਤੇ ਥੋੜਾ ਜਿਹਾ ਖੁੱਲੇ ਤੌਰ ਤੇ ਵਰਣਨ ਕਰਦੇ ਆ ਜੀ ਵੀ ਜਹਿਰਬਾਦ ਚੀਜ਼ ਕੀ ਆ, ਜਹਿਰਬਾਦ ਹੁੰਦਾ ਕਿਵੇਂ ਆ ਤੇ ਇਹਦੇ ਲਈ ਆਪਣੇ ਕੋਲ ਕੀ ਖਾਸ ਇਲਾਜ ਹੈਗਾ ਜੀ?
ਜਹਿਰਬਾਦ ਇਦਾਂ ਵੀ ਡੰਗਰ ਦੇ ਹਵਾਨੇ ਨੂੰ ਸੋਜ ਪੈ ਜਾਂਦੀ ਆ।
ਜੀ।
ਗੋਹੇ ਦੇ ਵਿੱਚੋਂ ਬੋ ਆਊਗੀ।
ਠੀਕ ਹੈ ਜੀ।
ਤੇ ਪਿੰਡਾ ਲਾਲ ਹੋ ਜਾਂਦਾ ਉਹਦਾ।
ਜਿਹਨੂੰ
ਤੇ ਦੁੱਧ ਸੁੱਕ ਜੂਗਾ ਤੇ ਇੱਕਦਮ ਛੱਡੀਆਂ ਆਉਣ ਡੈ ਪੈਂਦੀਆਂ ਵਾ, ਚੱਡਾ ਪੱਥਰ ਹੋ ਜਾਂਦਾ ਵਾ।
ਪੱਥਰ, ਮਸਟੈਟਸ।
ਹਾਂ, ਮਸਟੈਟਸ ਹੋ ਜਾਂਦੀ ਉਹਨੂੰ।
ਠੀਕ ਹੈ ਜੀ।
ਹਾਂਜੀ, ਇਹ ਸਾਡੇ ਕੋਲ ਆਪਣੇ ਗਰੰਟੀ ਸ਼ੁਦਾ ਇਲਾਜ ਹੈ ਇਹਨਾਂ ਚੀਜ਼ਾਂ ਦਾ।
ਠੀਕ ਹੈ ਜੀ। ਅੱਛਾ, ਜੇਕਰ ਆਪਣੇ ਕੋਲ ਮਸਟੈਟਸ ਕਿਸੇ ਵੀ ਪਸ਼ੂ ਨੂੰ, ਕਿਸੇ ਵੀ ਜ਼ਿਮੀਂਦਾਰ ਫਾਰਮਰ ਭਰਾ ਦੇ ਪਸ਼ੂ ਨੂੰ ਮਸਟੈਟਸ ਹੋ ਜਾਂਦੀ ਆ, ਇਹ ਇਲਾਜ ਜਿਹੜਾ ਭਾਜੀ ਕਿੰਨੇ ਦਿਨ ਚੱਲਦਾ, ਕਿੰਨੀ ਇਹਦੀ ਡੋਜ਼ ਆ ਤੇ ਕਿੰਨੀ ਦਵਾਈ ਦਾ ਖਰਚਾ ਆਊਗਾ ਜੀ?
ਇਹ ਦਵਾਈ ਦਾ ਖਰਚਾ ਸਾਡਾ 500 ਮਹੀਨੇ ਦਾ ਖਰਚਾ ਜੀ।
ਮਹੀਨੇ ਦਾ 500 ਰੁਪਇਆ ਖਰਚਾ।
ਹਾਂਜੀ।
ਤੇ ਮਹੀਨੇ 'ਚ ਦੇਣੀ ਕਿੰਨੇ ਕਿੰਨੇ ਦਿਨਾਂ ਬਾਅਦ ਹੈ ਜੀ?
ਮਹੀਨਾ ਲੰਘ ਜਾਂਦਾ, ਗੋਲੀਆਂ ਦੇ ਦਈਦੀਆਂ, ਛੋਟੀ ਗੋਲੀ ਆ, ਦੋ ਗੋਲੀਆਂ ਰਾਤ ਨੂੰ ਦੇਣੀਆਂ ਉਹਨੂੰ, ਜਿਹਨੂੰ ਜ਼ਿਆਦਾ ਉਹਨੂੰ ਦੋ ਟਾਈਮ ਦੇ ਸਕਦੇ 5-4 ਦਿਨ।
ਡੇਲੀ ਰੂਟੀਨ ਜੀ?
ਰੂਟੀਨ ਚ, ਜੇ ਨਹੀਂ ਤਾਂ ਆਪਾਂ ਇਹ ਸਿੰਗਲ ਹੀ ਦੇਣੀ ਆ ਉਹਨੂੰ, ਰਾਤ ਨੂੰ ਕੱਲੀ ਦੇਣੀ ਆ।
ਮਹੀਨਾ ਲਗਾਤਾਰ?
ਹਾਂ, ਮਹੀਨਾ ਦੇ ਦਾਂਗੇ ਤੇ ਸਾਫ਼ ਹੋ ਜੂ ਡੰਗਰ, ਜੋ ਤਾਂ 10 ਦਿਨਾਂ ਚ ਡੰਗਰ ਸਹੀ ਹੋ ਜਾਊਗਾ।
ਠੀਕ ਹੈ ਜੀ। ਹਵਾਨਾ ਜਿਹੜਾ ਟਾਇਟ ਸੀ, ਸਖਤ ਸੀ, ਪੱਥਰ ਸੀ, ਸਵੈਲਿੰਗ ਲੱਥ ਜੂਗੀ ਜੀ।
ਹਾਂ, 10 ਦਿਨ। ਹਾਂ, ਸਭ ਸੋਜ ਲੈ ਜੂ ਉਹਦੀ, ਛਿੱਡੀਆਂ ਹਟ ਜਾਣਗੀਆਂ। ਹਾਂਜੀ।
ਠੀਕ ਆ ਜੀ। ਇੱਕ ਮਤਲਬ ਵੱਡੀ ਸਮੱਸਿਆ ਹੈ ਕਿਸਾਨ ਵੀਰੋ ਮਸਟੈਟਸ ਦੀ, ਜਹਿਰਬਾਦ ਦੀ, ਉਹ ਜਿਹੜੀ ਆ ਕਲੀਅਰ ਹੋ ਜਾਊਗਾ ਤੁਹਾਡਾ ਪਸ਼ੂ, ਠੀਕ ਹੈ ਜੀ। ਘਬਰਾਉਣ ਦੀ ਲੋੜ ਨਹੀਂਗੀ। ਦਵਾਈ ਇੱਕ ਮੰਥ ਤੁਸੀਂ ਚਲਾਉਣੀ ਹੈ ਲਗਾਤਾਰ, 500 ਰੁਪਈਆ ਉਹਦਾ ਖਰਚਾ ਇੱਕ ਮਹੀਨੇ ਦਾ, ਤੇ ਰੂਟੀਨ ਦੇ ਵਿੱਚ ਰੋਜ਼ ਰਾਤ ਨੂੰ ਸ਼ਾਮ ਨੂੰ ਇੱਕ ਗੋਲੀ ਦੇਣੀ ਹੈ ਤੁਸੀਂ। ਇਸ ਤੋਂ ਬਾਅਦ ਜੇਕਰ ਭਾਜੀ ਆਪਾਂ ਦੇਖੀਏ ਕਈ ਵਾਰਾਂ, ਚਲੋ ਨਾਰਮਲ ਇਸ ਤੋਂ ਇਹਦੇ ਨਾਲ ਹੀ ਇੱਕ ਰਲਦਾ ਮਿਲਦਾ ਮੁੱਦਾ ਇਹ ਵੀ ਆ, ਕਈ ਵਾਰਾਂ ਭਲੂਣ ਹੋ ਜਾਂਦੀ ਆ, ਭਲਾਂ ਪੈ ਜਾਂਦੀਆਂ ਪਸ਼ੂ ਨੂੰ ਸੂਣ ਤੋਂ ਪਹਿਲਾਂ, ਤੇ ਬਾਅਦ ਵਿੱਚ ਇੱਕ ਦੋ ਦਿਨਾਂ ਬਾਅਦ ਚਲੋ ਅੰਗਰੇਜ਼ੀ ਦੇ ਵਿੱਚ ਤਾਂ ਇੰਜੈਕਸ਼ਨ ਐਂਟੀਬਾਇਓਟਿਕ ਜਾਂ ਹੋਰ ਲੱਗ ਕੇ ਉਹ ਕਲੀਅਰ ਹੋ ਜਾਂਦੀ ਗੱਲਬਾਤ, ਜਾਂ ਕੋਈ ਭਲ ਪੱਕੀ ਤੌਰ ਤੇ ਰਹਿ ਜਾਂਦੀ ਆ ਪਸ਼ੂ ਨੂੰ, ਉਹਦੀ ਵੀ ਸਮੱਸਿਆ ਦਾ ਹੱਲ ਹੈਗਾ ਪੱਕੇ ਤੌਰ ਤੇ, ਜਿਵੇਂ ਭਲੂਣ ਰਹਿ ਗਈ, ਭਲ ਰਹਿ ਗਈ।
ਆ ਇਹੋ ਦਵਾਈ ਸਾਡਾ ਇਹੋ ਮਸਲਾ ਨਹੀਂ ਰਹੂਗੀ।
ਅੱਛਾ ਜੀ।
ਇਹ ਸਾਡੀ ਗੋਲੀ ਸਾਰੀਆਂ ਬਿਮਾਰੀਆਂ ਦੇ ਕੰਮ ਕਰੂ।
ਠੀਕ ਹੈ ਜੀ, ਵੀ ਚੱਡੇ ਨੂੰ ਲੈ ਕੇ, ਹਵਾਨੇ ਨੂੰ ਲੈ ਕੇ ਖਾਸ ਤੌਰ ਤੇ ਉਹਦੀ ਪ੍ਰੋਟੈਕਸ਼ਨ ਕਰੂਗੀ ਇਹ।
ਹਾਂ, ਪ੍ਰੋਟੈਕਸ਼ਨ ਕਰੂ, ਸਾਰਾ ਕੰਮ ਕਰੂ ਇਹ।
ਠੀਕ ਹੈ ਜੀ।
ਹਾਂਜੀ
ਇਸ ਤੋਂ ਬਾਅਦ ਸਰਦਾਰ ਅਮਰੀਕ ਸਿੰਘ ਜੀ, ਜੇਕਰ ਆਪਾਂ ਗੱਲ ਕਰੀਏ ਭਾਰ ਪਿੱਛੇ ਦੀ ਵੱਡੀ ਸਮੱਸਿਆ ਹੈ।
ਹਾਂਜੀ
ਭਾਰ ਪਿੱਛਾ ਵੀ ਤੁਸੀਂ ਦੱਸਿਆ ਵੀ 2 ਤੋਂ 3 ਤਰ੍ਹਾਂ ਦਾ ਭਾਰ ਪਿੱਛਾ ਹੈ।
ਹਾਂਜੀ
ਕੋਈ ਪਸ਼ੂ ਮਾੜੀ ਜਿਹੀ ਮੁੰਗਰ ਦਿਖਾਉਂਦਾ, ਕੋਈ ਐਂਡਲੇ 5, 7, 10 ਦਿਨਾਂ ਤੱਕ ਹੀ ਮੁੰਗਰ ਦਿਖਾਉਂਦਾ ਵੀ ਸੂਣ ਵਾਲਾ ਹੁੰਦਾ, ਉਹਦੀ ਦਿਖਾਈ ਚਲੋ ਮਾੜੀ ਵੀ ਨਹੀਂ ਹੁੰਦੀ ਮੁੰਗਰ ਵੀ, ਥੋੜਾ ਵਜਨ ਵੇਟ ਦੇ ਵਿੱਚ ਪਸ਼ੂ ਹੋ ਜਾਂਦਾ, ਇੱਕ ਬੱਚਾ ਅੰਦਰ ਜਿਹੜਾ ਹੁੰਦਾ ਉਹ ਡਿਵੈਲਪ ਹੋ ਜਾਂਦਾ ਬੱਚੇਦਾਨੀ ਦੇ ਵਿੱਚ, ਤੇ ਉਹ ਕਿਤੇ ਨਾ ਕਿਤੇ ਪਸ਼ੂ ਪੱਠੇ ਰਜਮੇ ਵੀ, ਕੋਈ ਕਿਸਾਨ ਫਾਰਮਰ ਭਰਾ ਰਜਮੇ ਪੱਠੇ ਵੀ ਪਾਈ ਜਾਂਦਾ, ਉਹਦੇ ਕਰਕੇ ਕਿਤੇ ਨਾ ਕਿਤੇ ਮੁੰਗਰ ਮਾੜੀ ਮੋੜ ਵਿਖਾਉਣੀ ਕੋਈ ਮੈਨੂੰ ਲੱਗਦਾ ਵੀ ਕੋਈ ਬਾਹਲੀ ਵੱਡੀ ਸਮੱਸਿਆ ਵੀ ਨਹੀਂ ਗੀ।
ਹਾਂਜੀ ਹਾਂਜੀ।
ਤੇ ਜੇਕਰ ਪਸ਼ੂ ਕੋਈ 8, 7, 7 ਮਹੀਨਿਆਂ ਦਾ ਗੱਭਣਾ ਪ੍ਰੈਗਨੈਂਟ ਪਸ਼ੂ ਆ, ਉਹ ਭਾਰ ਪਿੱਛਾ ਵਿਖਾਉਂਦਾ ਤੇ 3-3 4-4 ਮਹੀਨੇ ਬੜੀ ਮੁਸ਼ਕਲ ਤੇ ਪਾ ਦਿੰਦਾ। ਉਹ ਫਾਰਮਰ ਭਰਾ ਬੜੇ ਤੰਗ ਪਰੇਸ਼ਾਨ ਰਹਿੰਦੇ ਆ ਵੀ ਇੰਨਾ ਚਿਰ ਰਾਤਾਂ ਜਾਗ ਕੇ ਕੱਟਣੀਆਂ, ਛਿੱਕੀ ਪਾਉਣੀ, ਕੈਂਚੀ ਲਾਉਣੀ, ਚਾਹੇ ਕੋਈ ਪੱਕੇ ਤੌਰ ਤੇ ਜੇਕਰ ਆਪਾਂ ਵੈਟਰਨਰੀ ਦੇ ਵਿੱਚ ਦੇਖੀਏ ਤੇ ਟੰਕਾ ਲਾਉਣਾ, ਇਹ ਵੱਡੀ ਉਹ ਗੱਲਬਾਤ ਆ ਜਾਂਦੀ ਹੈ।
ਹਾਂਜੀ,
ਤੇ ਉਹਨਾਂ ਭਰਾਵਾਂ ਦੀ ਸਮੱਸਿਆ ਦਾ ਕੀ ਹੱਲ ਕੱਢਿਆ ਤੁਸੀਂ, ਉਹਨਾਂ ਲਈ ਕਿਹੜੇ ਕਿੱਦਾਂ ਦੀ ਦਵਾਈ ਬਣਾ ਕੇ ਰੱਖੀ ਹੈਗੀ?
ਵੇਖੋ ਜੀ, ਪਿੱਛੇ ਦੀ ਦਵਾਈ ਤਿੰਨ ਤਰ੍ਹਾਂ ਦਾ ਪਿੱਛਾ, ਚਾਰ ਤਰ੍ਹਾਂ ਦਾ ਵਾ।
ਜੀ।
ਕੋਈ ਬੱਚੇਦਾਨੀ ਦੀ ਕਮਜ਼ੋਰੀ ਨਾਲ ਮਾਰਦਾ, ਕੋਈ ਗਰਮੀ ਨਾਲ ਮਾਰਦਾ, ਕੋਈ ਇਨਫੈਕਸ਼ਨ ਨਾਲ ਮਾਰਦਾ ਵਾ।
ਜੀ। ਜੀ।
ਉਹ ਆਪਾਂ ਦਵਾਈ ਦਵਾਂਗੇ, ਅਵਲ ਤੇ 90% ਸਾਡੀ ਇੱਕੇ ਨਾਲ ਦਵਾਈ ਨਾਲ ਸੈੱਟ ਹੋ ਜਾਂਦਾ ਕੰਮ।
ਜੀ।
ਜੇ ਨਹੀਂ ਹੈ ਤੇ ਦਵਾਈ ਆਪਾਂ ਬਦਲ ਵੀ ਸਕਦੇ ਆ, ਕੋਈ ਏਡੀ ਗੱਲ ਨਹੀਂ ਗੀ।
ਠੀਕ ਹੈ ਜੀ।
ਦਵਾਈ ਨੇ ਤਾਂ ਆਪਾਂ ਨੂੰ ਦੱਸ ਦੇਣਾ ਵੀ ਕੀ ਨੁਕਸ ਹੈ ਡੰਗਰ ਨੂੰ।
ਠੀਕ ਹੈ, ਠੀਕ ਹੈ।
ਪਿੱਛਾ ਨਹੀਂ ਡੰਗਰ ਮਾਰੂਗਾ, ਰੱਸੀ ਪਾਉਣ ਦੀ ਲੋੜ ਨਹੀਂ ਸਾਡੀ ਦਵਾਈ ਦੇ ਕੇ।
ਠੀਕ ਹੈ ਜੀ। ਲਓ ਵੀ ਹਾਂ, ਮਤਲਬ ਇਹ ਆ ਵੀ ਅੱਜ ਪਿੱਛਾ ਮਾਰਨ ਡਿਆ ਪਸ਼ੂ, ਦਵਾਈ ਆਪਾਂ ਦਿੰਦੇ ਆ ਸਾਰ ਦੂਜੇ ਤੀਜੇ ਦਿਨ ਆਪਾਂ ਨੂੰ ਪਰਿਣਾਮ ਜਿਹੜੇ ਰਿਜ਼ਲਟ ਵੇਖਣ ਦੇ ਵਿੱਚ ਮਿਲਣਗੇ।
ਹਾਂਜੀ, ਇੱਥੇ ਬਾਹਰ ਪਿੱਛਾ ਜਿਹੜਾ ਪਿਆ ਉਹ ਵੀ ਅੰਦਰ ਚੱਲ ਜਾਂਦਾ ਰਿਹਾ ਡੰਗਰਾਂ ਦਾ। ਇੱਕ ਰਾਤ ਤੰਗੀ ਆਉਂਦੀ ਜਦੋਂ ਫਿਰ ਟੀਕੇ ਲਾ ਆਉਂਦੇ ਆ ਜਾਂ ਉਹ ਪਿੱਛੇ ਨੂੰ ਇਨਫੈਕਸ਼ਨ ਕਰ ਆਉਂਦੇ, ਅੰਦਰ ਪਾਉਂਦੇ ਆ, ਉਹ ਮਿੱਟੀ ਦੇ ਨਾਲ ਇਨਫੈਕਸ਼ਨ ਹੋ ਜਾਂਦੀ ਉਹਨੂੰ।
ਹੂੰ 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 ਹੂੰ
ਜਦੋਂ ਪਿੱਛਾ ਡੰਗਰ ਵਿਖਾਉਂਦਾ ਤੇ ਫਟਕੜੀ ਪਾਓ, ਫਟਕੜੀ ਘੋਲ ਕੇ ਠੰਡੀ ਕਰਕੇ ਫਰਿੱਜ ਚ ਲਾਓ, ਉਹਨੂੰ ਗਰਮ ਕਰਕੇ ਘੋਲ ਲਓ।
ਹੂੰ ਜੀ, ਹਾਂਜੀ,
ਬਾਅਦ ਚ ਉਹਨੂੰ ਉੱਤੇ ਫੈਕਟਰੀ, ਉਹਦੇ ਉੱਤੇ ਫੈਕਟਰੀ ਦਾ ਪਾਣੀ ਪਾਓ, ਜਿੱਦਾਂ
ਉਹਨੂੰ ਸਾਫ਼ ਉਸ ਤਰੀਕੇ ਨਾਲ ਕਰੋ।
ਉਹਦੇ ਨਾਲ ਸਾਫ਼ ਕਰੋ, ਉਹਨੂੰ ਸਾਫ਼ ਕਰਕੇ ਪਾਓ ਉਹਨੂੰ।
ਠੀਕ ਹੈ ਜੀ।
ਹਾਂਜੀ
ਲਓ ਵੀ ਪਿੱਛਾ ਅਦਰਵਾਈਜ਼ ਚਲੋ ਮੁਸ਼ਕਲ ਨਾ ਆਵੇ ਕਿਸੇ ਵੀ ਫਾਰਮਰ ਭਰਾ ਨੂੰ। ਜੇਕਰ ਪਿੱਛੇ ਦੀ ਮੁਸ਼ਕਲ ਆਉਂਦੀ ਹੈ, ਪਿੱਛਾ ਪਸ਼ੂ ਬਾਹਰ ਕੱਢ ਵੀ ਲੈਂਦਾ, ਤੇ ਇੱਕ ਸਾਰੇ ਫਾਰਮਰ ਭਰਾ ਗਲਵਜ਼ ਲਿਫਾਫੇ ਜ਼ਰੂਰ ਆਪਣੇ ਘਰਾਂ ਦੇ ਵਿੱਚ ਰੱਖੋ।
ਹਾਂਜੀ,
ਠੀਕ ਹੈ ਜੀ। ਤੇ ਨਾਲ ਦੀ ਨਾਲ ਹੀ ਫਟਕੜੀ ਜਿਹੜੀ ਆ ਉਹ ਘੋਲ ਕੇ ਬਿਲਕੁਲ ਫਰਿੱਜ ਦੇ ਵਿੱਚ ਰੱਖ ਦਿਓ ਠੰਡੀ ਕਰਕੇ, ਲੀਟਰ 2 ਲੀਟਰ ਪਾਣੀ ਦੇ ਵਿੱਚ
ਆ ਜਾ ਕੇ ਉਹਦਾ ਠੰਡਾ ਫਰਿੱਜ ਚ ਲਾ ਦਿਓ ਤੇ ਜਦੋਂ ਵਿਖਾਉਂਦਾ ਉਹਦੇ ਉੱਤੇ ਪਾ ਕੇ ਉਹਨੂੰ ਪਾਓ, ਸੁੰਗੜ ਜੂਗਾ, ਕੁਝ ਫਰਕ ਪੈ ਜੂ ਤੁਹਾਨੂੰ।
ਫਰਿੱਜ 'ਚ ਲਾ ਦਿਓ। ਹਾਂਜੀ ਹਾਂਜੀ, ਤੇ ਇਹ
ਜੇ ਜ਼ਿਆਦਾ ਵਿਖਾਉਂਦਾ ਤੇ ਤੁਸੀਂ ਉਹਨੂੰ ਆਪਣੇ ਗੁੜ ਵਾਲੀ ਸ਼ੱਕਰ ਹੈਗੀ, ਰਾਤ ਨੂੰ ਘੋਲ ਕੇ ਦੇ ਦਿਓ, ਤੁਹਾਡੀ ਰਾਤ ਸੌਖੀ ਲੰਘ ਜੂਗੀ।
ਠੀਕ ਹੈ ਜੀ, ਗੁੜ ਵਾਲੀ ਸ਼ੱਕਰ ਜਿਹੜੀ ਆ।
ਆ ਉਹਨੂੰ ਘੋਲ ਕੇ ਉਹਦੇ ਅੰਦਰ ਸੁੱਟੋ, ਉਹਦੇ ਨਾਲ ਉਹਨੂੰ ਮਤਲਬ ਜੇ ਗਰਮੀ ਦਾ ਹੈ ਤੇ ਰੁਕ ਜੂਗਾ ਉਹ।
ਹੂੰ, ਹਾਂਜੀ ਹਾਂਜੀ।
ਬਾਕੀ ਆਪਣਾ ਸਵੇਰੇ ਆਪਣਾ ਬੰਦੋਬਸਤ ਕਰ ਲੈਂਦਾ ਬੰਦਾ ਦਵਾਈ ਆਪਣੀ।
ਬਾਕੀ ਸਰਦਾਰ ਅਮਰੀਕ ਸਿੰਘ ਜੀ, ਜਿਵੇਂ ਕਈ ਵਾਰ ਇੱਕ ਆਪਣੇ ਕੋਲ ਜੇ ਮੁਸ਼ਕਪੂਰ ਦੀਆਂ ਟਿੱਕੀਆਂ ਆਂਦੇ ਆ, ਜਿਵੇਂ ਵੇਸਣ ਘੋਲ ਕੇ ਦੇ ਦਿੱਤਾ, ਠੰਡਕ ਚਾਹੀਦੀ ਅੰਦਰ ਜਿੰਨੀ ਕੁ।
ਹਾਂਜੀ, ਆ ਠੰਡਕ ਚਾਹੀਦੀ ਹੈ। ਚਲੋ ਇੱਕ ਸ਼ਰਬਤ ਜਿਹੜਾ ਇੱਕ ਅਲੱਗ ਚੀਜ਼ ਆ, ਦੂਜੀਆਂ ਚੀਜ਼ਾਂ ਅਲੱਗ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਚੀਜ਼ਾਂ ਚੰਗੀਆਂ, ਮੁਸ਼ਕਪੂਰ ਅਸਲੀ ਮਿਲਣਾ ਨਹੀਂ ਆਮ ਦੁਕਾਨਾਂ ਤੋਂ, ਮਾੜਾ ਮੁਸ਼ਕਪੂਰ ਮਿਲੂ ਤੁਹਾਨੂੰ।
ਉਹ ਟਿੱਕੀਆਂ ਮਿਲਦੀਆਂ ਜਿਵੇਂ ਉਹ ਪੈਕਿੰਗ ਦੇ ਵਿੱਚ ਆਉਂਦੀਆਂ ਨੇ।
ਹਾਂ, ਪੈਕਿੰਗ ਮਿਲਦੀਆਂ।
ਤੇ ਇਹ ਮਤਲਬ ਦੋਸਤੋ ਜਿਹੜੀ ਭਾਰ ਪਿੱਛੇ ਦੀ ਮੁਸ਼ਕਲ ਆ ਤਿੰਨ ਪ੍ਰਕਾਰ ਦੀ ਇਹ ਭਾਜੀ ਨਾਲ ਦੱਸੀ ਆ, ਇਨਫੈਕਸ਼ਨ ਤੋਂ, ਬਾਕੀ ਬੱਚੇਦਾਨੀ ਦੇ ਵਿੱਚ ਜਿਵੇਂ ਥੋੜਾ ਜਿਹਾ ਕਹਿ ਲਈਏ। ਤੇ ਪੱਠੇ ਭਾਜੀ ਕਿੰਨੇ ਕੁ ਜਿਵੇਂ ਪਸ਼ੂ ਨੂੰ, ਜਿਵੇਂ ਜੇ ਬੰਦੇ ਫੇਰ ਵੀ ਨਹੀਂ ਪਾਉਣੋਂ ਹਟਦੇ, ਵੀ ਅਗਲੇ ਨੂੰ ਪਤਾ ਵੀ ਹੁੰਦਾ ਵੀ ਸਾਡੇ ਪਸ਼ੂ ਦੀ ਮੁਸ਼ਕਲ ਆ।
ਉਹਨੂੰ ਪੱਠਾ ਇਦਾਂ ਵਾ ਵੀ ਡੰਗਰ ਨੂੰ ਆਪਾਂ ਤੂੜੀ ਘੱਟ ਪਾਉਣੀ ਆ, ਬਹੁਤ ਘੱਟ ਪਾਉਣੀ ਆ।
ਠੀਕ ਹੈ ਜੀ, ਠੀਕ ਹੈ ਜੀ,
ਔਰ 3 ਵਜੇ 2 ਵਜੇ ਤੋਂ ਬਾਅਦ ਉਹਨੂੰ ਪੱਠੇ ਨਾ ਵਿਖਾਓ, ਪਾਣੀ ਘੱਟ ਪਾਓ ਉਹਨੂੰ। ਪਹਿਲਾਂ ਪਹਿਲਾਂ ਸੁਬਾਹ ਸੁਬਾਹ ਪੱਠੇ ਵੰਡ ਕੇ ਪਾਓ, ਕੋਈ ਸਵੇਰੇ ਪਾਓ, ਕੋਈ 12 ਵਜੇ ਪਾਓ।
ਜੀ ਜੀ, ਠੀਕ ਹੈ ਜੀ, ਹੂੰ,
ਉਹਦਾ ਪਿੱਛਾ ਉੱਚਾ ਰੱਖੋ, ਪਰਹੇਜ਼ ਕਰਨਾ ਪਊ ਦਵਾਈ ਨਾਲ।
ਠੀਕ ਹੈ ਜੀ। ਨਾਲ
ਬਾਕੀ ਸਾਡੀ ਦਵਾਈ ਸੈੱਟ ਪੈਣ ਤੇ ਆ, ਕਈਆਂ ਨੂੰ ਦਵਾਈ ਐਸੀ ਸੈੱਟ ਪੈਂਦੀ ਉਹ ਸਾਰੀ ਜ਼ਿੰਦਗੀ ਨਹੀਂ ਮਾਰਦਾ।
ਹੂੰ ਜੀ,
ਇਹ ਸੈੱਟ ਪੈਣ ਤੇ ਆ ਗੱਲ ਵੀ ਰੋਗ ਕਿਹੜਾ ਡੰਗਰ ਨੂੰ ਕਿੱਦਾਂ ਵਾ, ਕਈ ਹਿਸਾਬ ਕਿਤਾਬ ਉਹਦਾ।
ਬਿਲਕੁਲ। ਬਾਕੀ ਆਪਣੇ ਡੰਗਰ ਦਾ ਰੋਗ ਪੂਰਾ ਦੱਸਣ, ਤਸੱਲੀ ਨਾਲ ਦੱਸਣ ਵੀ ਅੱਜ ਸੂਣ ਨੂੰ ਮਤਲਬ ਕਿ ਕਿੰਨਾ ਸਮਾਂ ਬਾਕੀ ਆ, ਕਿੰਨੇ ਟਾਈਮ ਪਹਿਲਾਂ ਮਰਨ ਲੱਗ ਪਿਆ।
ਹਾਂ ਹਾਂਜੀ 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 ਹਾਂਜੀ, ਕਿੰਨਾ ਮੰਨਦਾ।
ਤੇ ਜੇਕਰ ਮਾੜੀ ਮੋਟੀ ਕੋਈ ਮੁੰਗਰ ਵਿਖਾਉਂਦਾ 5-7 ਦਿਨ ਸੂਣ ਤੋਂ ਪਹਿਲਾਂ, ਚਲੋ ਉਹ ਘਬਰਾਉਣ ਵਾਲਾ ਵਿਸ਼ਾ ਨਹੀਂ ਹੈਗਾ ਕਿ ਜ਼ਿਆਦਾ, ਉੱਥੇ ਵੀ ਤੁਸੀਂ ਮਦਦ ਜਾਂ ਸਹਾਇਤਾ ਲੈ ਸਕਦੇ ਜੇ, ਗੱਲਬਾਤ ਕਰ ਸਕਦੇ ਹੋ।
ਹਾਂਜੀ
ਇਸ ਤੋਂ ਬਾਅਦ ਭਾਜੀ ਗੱਲ ਆਉਂਦੀ ਆ ਥਣਾਂ ਦੀ ਵਾਧ ਘਟ ਦੀ, ਮੈਂ ਵੀ ਇਸ ਕਿੱਤੇ ਦੇ ਵਿੱਚ ਰਹਿਣਾ, ਜ਼ਿਆਦਾਤਰ ਮੁਸ਼ਕਲ ਕੀ ਹੁੰਦਾ ਵੀ ਸਾਈਡਾਂ ਪਸ਼ੂ ਚੱਕ ਜਾਂਦੇ ਆ, ਬਾਹੀ ਰੱਖਣ ਲੱਗ ਪੈਂਦੇ ਆ। ਕਈ ਵਾਰ ਆਪਾਂ ਇੱਕ ਸੂਆ ਚੋਇਆ ਹੁੰਦਾ ਵਧੀਆ, ਦੂਜੇ ਸੂਏ ਜਾਂ ਤੀਜੇ ਸੂਏ ਜਾਂ ਦੂਜੇ ਸੂਏ ਦੇ ਵਿੱਚ ਅਚਾਨਕ ਮੁਸ਼ਕਲ ਪੈ ਜਾਂਦੀ ਆ, ਥਣਾਂ ਦੀਆਂ ਧਾਰਾਂ ਘਟ ਜਾਂਦੀਆਂ ਨੇ। ਇੱਕ ਬਹਿਣੀ ਵਾਲਾ ਜਾਂ ਬਹਿਣੀ ਬਾਈ ਵਾਲੇ ਅਗਲੇ ਪਿਛਲੇ ਥਣਾਂ ਦੀ ਫਰਕ ਪੈ ਜਾਂਦਾ ਵੀ ਪਰਲੇ ਪਾਸੇ 1.25 ਲੀਟਰ ਦੁੱਧ ਆ, ਇਧਰਲੇ ਪਾਸੇ ਪਾਈਆ ਅੱਧਾ ਕਿਲੋ ਦੁੱਧ ਹੀ ਰਹਿ ਜਾਂਦਾ। ਇੰਨਾ ਇੰਨਾ ਜ਼ਿਆਦਾ ਫਰਕ ਵੇਖਣ ਦੇ ਵਿੱਚ ਆ ਜਾਂਦਾ। ਉਹ ਵੀ ਦਵਾਈ ਹੈਗੀ ਹੈ ਵੀ ਉਸੇ ਸੀਜ਼ਨ ਜਾਂ ਉਸੇ ਸੂਬੇ ਦੇ ਵਿੱਚ ਜਦੋਂ ਸੱਜਰ ਪਸ਼ੂ ਸੂਇਆ, ਉਦੋਂ ਹੀ ਆਪਣੀਆਂ ਬਿਲਕੁਲ ਧਾਰਾਂ ਬਰਾਬਰ ਹੋ ਜਾਣ ਪਸ਼ੂ ਦੀਆਂ।
ਉਹ ਇਦਾਂ ਵਾ ਵੀ ਜਿਹੜਾ ਥਣ ਘਟ ਜਾਂਦਾ ਜਾਂ ਪਾਸਾ ਰੱਖਦਾ ਡੰਗਰ, ਚਿਰ ਹੋ ਗਿਆ ਉਹਨੂੰ, ਮਤਲਬ 8-7 ਮਹੀਨੇ ਸੂਏ ਨੂੰ ਹੋ ਗਏ ਆ, ਉਹਨੂੰ ਫਿਰ ਆਪਾਂ ਸੂਣ ਤੋਂ ਪਹਿਲਾਂ ਮਹੀਨਾ ਉਹਦਾ ਇਲਾਜ ਕਰ ਸਕਦੇ ਹਾਂ।
ਜੀ। ਜੀ। ਠੀਕ ਹੈ ਜੀ।
ਜੇ ਤਾਜੇ ਦੀਆਂ ਘਟੀਆਂ, ਕੱਲੀਆਂ ਧਾਰਾਂ ਹੀ ਘਟੀਆਂ, ਉਹਨੂੰ ਕੋਈ ਨੁਕਸ ਨਹੀਂ, ਤੇ ਫਿਰ ਆਪਾਂ ਦਵਾਈ ਦੇਵਾਂਗੇ, ਪੂਰਾ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਠੀਕ ਆ, ਮਤਲਬ ਕੱਲੀਆਂ ਧਾਰਾਂ ਹੀ ਘਟੀਆਂ ਨੇ ਸੂਣ ਤੋਂ ਬਾਅਦ।
ਹਾਂ, ਉਹਦੇ ਵਿੱਚ ਨੁਕਸ ਕੋਈ ਨਾ ਹੋਵੇ, ਡਾਕਟਰ ਨੇ ਨਾ ਕੁਛ ਮਾਰਿਆ ਹੋਵੇ।
ਹਾਂ ਹਾਂ, ਕੋਈ ਮਤਲਬ ਕਿ ਸਲਾਈ ਨਾ ਮਾਰੀ ਹੋਵੇ ਜਾਂ ਕੋਈ ਸਰੂ, ਵੈਸੇ ਆਪਾਂ ਮੂੰਹ ਸੜੀ ਹੋ ਜਾਂਦੀ ਆ, ਥੱਲਿਓਂ ਆਪਾਂ ਸਲਾਈ ਮਰਵਾ ਦਿੰਦੇ ਆ, ਉਹ ਨਾ ਵੱਜੀ ਹੋਵੇ, ਨਾੜ ਗੰਢ ਗਿਲਟੀ ਉਹ ਚੀਜ਼ ਨਾ ਹੋਵੇ, ਮੇਨ ਤਾਂ ਗੱਲ ਹਨਾ ਜੀ।
ਹਾਂਜੀ, ਮੂੰਹ ਸੜੀ ਹੋ ਜਾਂਦੀ, ਮੂੰਹ ਸੜੀ ਦਾ ਇਲਾਜ ਵੀ ਹੈਗਾ ਆਪਣੇ ਕੋਲ, ਉਹ ਨਾ ਵੱਜੀ। ਹਾਂਜੀ, ਉਹ ਵੀ ਮਤਲਬ ਉਹਦੇ ਫਿਰ ਜ਼ੋਰ ਲਾਉਣਾ ਪੈਂਦਾ ਉਹਨੂੰ, ਫਿਰ ਕੱਢਣਾ ਕਰਨਾ ਤੇ ਪੈਂਦਾ, ਪਰ ਜ਼ੋਰ ਲੱਗਦਾ, ਫਿਰ ਓਨਾ ਚਿਰ ਨੂੰ ਡੰਗਰਾਂ ਵਾਲਾ ਬੰਦਾ ਵੀ ਹੰਭ ਜਾਂਦਾ ਵੀ ਮੈਂ ਇੰਨੀ ਵਾਰ ਕਿੱਥੇ ਜਾਊਂਗਾ।
ਹੂੰ ਹੂੰ ਬੜੀ ਵੱਡੀ, ਬਿਲਕੁਲ। ਸੋ ਇਹ ਜਿਹੜੀ ਵੱਡੀ ਸਮੱਸਿਆ ਦੋਸਤੋ, ਇਹ ਚੀਜ਼ਾਂ ਨੂੰ ਲੈ ਕੇ ਕਈ ਵਾਰ ਪਸ਼ੂਆਂ ਦੀਆਂ ਧਾਰਾਂ ਘਟ ਜਾਣੀਆਂ, ਤੇ ਘਬਰਾਉਣ ਦੀ ਲੋੜ ਨਹੀਂ ਕਿ ਗੱਲਬਾਤ ਕਰਿਓ ਜੇ ਇਸ ਵਿਸ਼ੇ ਤੇ ਲੈ ਕੇ ਸਰਦਾਰ ਅਮਰੀਕ ਸਿੰਘ ਹੋਣਾਂ ਦੇ ਨਾਲ। ਤੇ ਇੱਕ ਭਾਜੀ ਜਿਵੇਂ ਬੁਖਾਰ, ਪੁਰਾਣੇ ਤੋਂ ਪੁਰਾਣਾ ਬੁਖਾਰ, ਵੇਰਿਆ ਬੁਖਾਰ ਹੁੰਦਾ ਪਸ਼ੂਆਂ ਦੇ ਵਿੱਚ, ਉਹ ਵੀ ਤੁਹਾਡੇ ਕੋਲ ਦਵਾਈ ਹਾਜ਼ਰ ਹੈ ਇਸ ਵਕਤ?
ਹਾਂਜੀ, ਬੁਖਾਰ ਦੀ ਸਾਡੇ ਕੋਲ ਹਾਜ਼ਰ ਹੈ ਦਵਾਈ ਜੀ, ਸੂਤਕੀ ਬੁਖਾਰ ਹੋਵੇ ਉਹ ਬਿਲਕੁਲ ਲੈ ਜਾਊਗਾ। ਹਾਂਜੀ ਹਾਂਜੀ, ਆ ਗੋਡਿਆਂ ਨੂੰ ਸੋਜ ਪੈ ਜਾਂਦੀ ਹੈ, ਕਈ ਵਾਰ ਡੰਗਰਾਂ ਦੇ ਪੈਰਾਂ ਲਗਾਉਂਦੇ ਆ, ਇਹ ਵੀ ਆਪਾਂ ਟੂਬ ਦੇਵਾਂਗੇ, ਦੱਸਾਂਗੇ ਅਗਲੇ ਨੂੰ ਆਪਣੇ ਕੋਲ ਕਰ ਲੈ।
ਠੀਕ ਹੱਲ ਹੈ ਵੀ ਪੁਰਾਣੇ ਤੋਂ ਪੁਰਾਣਾ ਬੁਖਾਰ ਵੀ ਆ। ਹਾਂ, ਜਿਵੇਂ ਗੋਡਿਆਂ ਦੇ ਵਿੱਚ ਅਗਲੇ ਮਤਲਬ ਕਿ ਪਸ਼ੂਆਂ ਨੇ ਪਹਿਲਾਂ ਤਾਂ ਫਰੰਟ ਵਾਲੇ ਗੋਡੇ ਥੱਲੇ ਲਾ ਕੇ ਧਰਤੀ ਨਾਲ ਮੋੜ ਕੇ ਲਾ ਕੇ ਫਿਰ ਬਹਿਣਾ ਹੁੰਦਾ ਪਿਛਲੀਆਂ ਲੱਤਾਂ, ਇਹ ਉਹਨਾਂ ਗੋਡਿਆਂ ਦੇ ਵਿੱਚ ਪਾਣੀ ਵੀ ਭਰ ਜਾਂਦਾ ਕਈ ਵਾਰ,
ਹਾਂਜੀ ਹਾਂਜੀ ਹਾਂਜੀ, ਜਿਹੜਾ ਤੇ ਪਹਿਲੋਂ ਦਾ ਭਰਿਆ ਪੱਕੇ ਜਿਹੜੇ, ਉਹਨਾਂ ਦਾ ਨਹੀਂ ਕੋਈ ਆਪਾਂ ਕਹਿ ਸਕਦੇ, ਜਿਹੜੇ ਜ਼ਿਆਦੇ, ਹਾਂ, ਜਿਹੜੇ ਪਹਿਲੋਂ ਦੇ ਪੱਕੇ ਥਾਂ ਬਣ ਬਣ ਭਰੇ, ਉਹ ਨਹੀਂ ਆਪਾਂ ਕਹਿ ਸਕਦੇ ਕੁਝ।
ਜਿਹੜਾ ਉਹ ਦੁਖਦੇ ਵੀ ਨਹੀਂਗੇ, ਭਰਿਆ ਵੀ ਏ। ਠੀਕ ਆ ਜੀ,
ਤੇ ਦੂਜੇ ਜਿਹੜੇ ਤਾਜ਼ੇ ਕੋਈ ਸੋਜ ਆ ਜੇ ਡੰਗਰ ਨੂੰ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਮਸਲਾ ਹੱਲ ਹੋ ਸਕਦਾ।
ਠੀਕ ਆ, ਠੀਕ ਆ ਜੀ। ਤੇ ਇੱਕ ਸਰਦਾਰ ਅਮਰੀਕ ਸਿੰਘ ਜੀ, ਜਿਵੇਂ ਸਭ ਤੋਂ ਵੱਡੀ ਮੁਸ਼ਕਲ ਇਹ ਵੀ ਆ ਰਿਪੀਟਰ ਨੂੰ ਲੈ ਕੇ, ਝੋਟੀਆਂ ਕਈ ਵਾਰਾਂ ਤਾਂ ਬਣਦੀਆਂ ਸੌਰਦੀਆਂ ਨਹੀਂ, ਜਦੋਂ ਪੁੱਛੀਦਾ ਨਾ ਵੀ ਕਿੰਨੀ ਉਮਰ ਆ, ਅਗਲਾ ਆਂਦਾ ਵੀ ਮੂੰਹ ਪੁੱਜ ਗਈ, ਪਜਾਤ ਝੋਟੀਆਂ ਜਿਹੜੀਆਂ ਮੂੰਹੋਂ ਦੰਦੀਆਂ ਛਿੱਕੀਆਂ ਕੰਨੀਆਂ ਬਰਾਬਰ ਕਰ ਗਈਆਂ, ਜਵਾਨ ਝੋਟੀਆਂ ਹੋ ਜਾਂਦੀਆਂ 5-5 ਸਾਲ ਦੀਆਂ, ਉਹ ਬਣਦੀਆਂ ਸੌਰਦੀਆਂ ਨਹੀਂ, ਉਸੇ ਕਿੱਲੇ ਦੇ ਉੱਤੇ ਹੀ ਘੁੰਮੀ ਜਾਂਦੀਆਂ ਨੇ ਉੱਥੇ ਕੀ।
ਹਾਂਜੀ।
ਉਹ ਕੁਝ ਕੁ ਸੇਵਾ ਜਾਂ ਚੰਗੀ ਸੰਭਾਲ ਦੀ ਵੀ ਉਹਨਾਂ ਨੂੰ ਕੇਅਰ ਦੀ ਵੀ ਲੋੜ ਹੁੰਦੀ ਹੈ ਜਦੋਂ ਉਹਨਾਂ ਦੀ ਹੋਣੀ ਚਾਹੀਦੀ ਸੀ, ਉਹਦੇ ਕਰਕੇ ਵੀ ਨਹੀਂ ਬੱਤਰ ਆਉਂਦੀਆਂ ਗੀਆਂ। ਪਰ ਜਿਹੜੀਆਂ ਨਹੀਂ ਬੱਤਰ ਆਉਂਦੀਆਂ, 3-3 4-4 ਸਾਲ ਦੀਆਂ ਝੋਟੀਆਂ ਵੇਹਰੀਆਂ ਖੜੀਆਂ ਨੇ, ਉਹਨਾਂ ਲਈ ਵੀ। ਤੇ ਇੱਕ ਜਿਹੜੀਆਂ ਰਿਪੀਟ ਹੋ ਰਹੀਆਂ ਨੇ, ਵਾਰ-ਵਾਰ ਰਿਪੀਟ ਹੋ ਰਹੀਆਂ ਨੇ, ਮਾਲੀਆਂ ਤੋਂ ਨਹੀਂ ਠਹਿਰਦੀਆਂ ਬਣਦੀਆਂ, ਟੀਕਾ ਵੀ AI ਵੀ ਆਪਾਂ ਕਰਾ ਰਹੇ ਆ ਤੇ ਕਨਸੀਵ ਨਹੀਂ ਹੋ ਰਹੀਆਂ ਗੀਆਂ, ਉਹਨਾਂ ਬਾਰੇ ਵੀ ਆਪਣੇ ਕੋਲ ਵਿਸ਼ੇਸ਼ ਤੌਰ ਤੇ ਕੋਈ ਖਾਸ ਤੌਰ ਤੇ ਮੈਡੀਸਿਨ ਹੈਗੀ ਹੈ ਜੀ?
ਹਾਂਜੀ, ਉਹਨਾਂ ਵਾਸਤੇ ਵਿਸ਼ੇਸ਼ ਆਪਣੇ ਕੋਲ ਇਹ ਆ ਵੀ ਆਪਾਂ ਨੂੰ ਪਸ਼ੂ ਬਾਰੇ ਵੇਖਣਾ ਪਊਗਾ ਵੀ ਪਸ਼ੂ ਰਾਜੀ ਆ, ਸਹੀ ਆ।
ਜੀ।
ਕਿ ਤੈਨੂੰ ਪੱਕੇ ਥਾਂ ਤੇ ਨਹੀਂ ਬੱਧਾ, ਫਾਹੇ ਤੇ ਨਹੀਂ ਦਿੱਤਾ ਉਹਨੂੰ, ਧੁੱਪੇ ਤੇ ਨਹੀਂ ਬੱਧਾ।
ਜੀ।
ਡੰਗਰ ਸਹੀ ਹੋਣਾ ਚਾਹੀਦਾ, ਡੰਗਰ ਰਿਪੀਟਰ ਨਹੀਂ ਹੋਊਗਾ, ਖਲੋ ਜਾਊਗਾ।
ਠੀਕ ਆ ਜੀ।
ਹਾਂਜੀ।
ਠੀਕ ਆ।
ਪਸ਼ੂ ਦੇ ਵਿੱਚ ਜਾਨ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ।
ਇਹ ਨਾ ਵੀ ਡੰਗਰ ਧੁੱਪੇ ਬੱਧਾ ਹੋਵੇ, ਉਹਨੂੰ ਪੱਕੇ ਥਾਂ ਤੇ ਫਾਹੇ ਦਿੱਤਾ ਹੋਵੇ ਤੇ ਉਹਦੇ ਪੱਲੇ ਕੁਛ ਨਾ ਹੋਵੇ। ਹੁਣ ਕਈ ਆਖਦੇ ਸਾਡਾ ਡੰਗਰ ਨਹੀਂ ਬੋਲਦਾ, ਮੈਂ ਕਿਹਾ ਇਹਦੀ ਖੁਰਾਕ ਵਧਾਓ।
ਬਿਲਕੁਲ ਜੀ।
ਡੰਗਰ ਤਾਂ ਹੀ ਬੋਲੂਗਾ ਜੇ ਉਹਨੂੰ ਕੁਛ ਦਵਾਂਗੇ।
ਦਵਾਂਗੇ।
ਹਾਂਜੀ।
ਬਿਲਕੁਲ, ਕੋਈ ਫੀਡ ਦਵਾਂਗੇ ਕੁਛ।
ਜਿਹੜਾ ਸਹੀ ਡੰਗਰ ਹੈ ਉਹ ਨਹੀਂ ਰਿਪੀਟਰ ਹੋਊਗਾ।
ਸਹੀ ਹੈ ਜੀ।
ਕਿਸਮਤ ਨਾ ਮਾੜੀ ਹੋਵੇ ਚਲੋ ਪਸ਼ੂ ਦੀ ਜਾਂ ਚਲੋ ਜਾਂ ਪਸ਼ੂ ਵਾਲੇ ਦੀ ਜਾਂ ਕੋਈ ਸਾਡੇ ਨਾਲ ਕੋਈ ਰਾਸੀ ਨਾ ਰਲੇ, ਉਹ ਗੱਲ ਲੱਗੀ ਆ।
ਬਿਲਕੁਲ ਬਿਲਕੁਲ। ਹਾਂ ਹਾਂ, ਕਿਉਂਕਿ ਮੈਨੂੰ ਲੱਗਦਾ ਵੀ ਅੱਜ ਕੱਲ ਭਾਜੀ ਚਲੋ ਇੱਕ ਦੋ ਵਾਰੀ ਕੋਈ ਟਰਾਈ ਕਰਨ ਵਾਲੇ ਕੋਈ ਚਲੋ ਯੁੱਧ ਲਾ ਬੈਂਦੇ ਆ, ਸਾਲ ਸਾਲ ਯੁੱਧ ਲਾ ਬੈਂਦੇ।
ਨਹੀਂ, ਕਈ ਤਾਂ ਬਹੁਤ ਬਹੁਤ ਮਤਲਬ ਕਈ ਬੰਦੇ ਬਹੁਤ ਉਦਮੀ ਆ, ਬੜੇ ਆਉਂਦੇ ਆ।
ਹਾਂਜੀ
ਕਈ ਫਿਰ ਕਈ ਵੇਖਣ ਵੀ ਆਉਂਦੇ ਆ, ਕਈ ਆਪਾਂ ਨੂੰ ਵੇਂਹਦੇ ਵੀ ਅਸੀਂ ਦਵਾਈ ਲੈਣ ਦੀ ਮੁੜ ਕੇ ਨਹੀਂ ਜਾਣਾ।
ਜੀ, ਸਹੀ ਆ। ਲਓ ਵੀ ਜਿਹੜੇ ਮੇਰੇ ਭਰਾ ਇੱਕ ਵਾਰੀ ਦੋ ਵਾਰੀ ਟਰਾਈ ਮਰਾਉਂਦੇ ਆ ਵੀ ਚਲੋ ਰਿਪੀਟ ਪਸ਼ੂ ਸਾਡਾ ਰਿਪੀਟ ਹੋ ਗਿਆ ਤੇ ਫਲਾਣੇ ਨੂੰ ਦੇ ਦਈਏ, ਇੰਨਾ ਵਜਨ ਵਾਲਾ ਪਸ਼ੂ ਆ, ਇਸ ਤਰ੍ਹਾਂ ਦੇ ਦਈਏ ਸੱਜੇ ਖੱਬੇ, ਘਬਰਾਓ ਨਾ ਮੇਰਾ ਭਰਾ, ਠੀਕ ਆ ਜੀ।
ਇਹ ਗੱਲ ਆ।
ਰਿਪੀਟਰ ਪਸ਼ੂ ਆ, ਉਹਨਾਂ ਦਾ ਵੀ ਇਲਾਜ ਹੈਗਾ, ਤੁਸੀਂ ਦਵਾਈ ਲੈ ਕੇ ਜਾਣੀ ਆ, ਇੱਕ ਵਾਰੀ ਦਵਾਈ ਦੇਣੀ ਆ। ਸਭ ਤੋਂ ਵੱਡੀ ਗੱਲ ਇੱਕ ਭਾਜੀ ਇਹ ਵੀ ਆ, ਬੜੇ ਵੀਰਾਂ ਦੀ ਜਿਵੇਂ ਮੈਨੂੰ ਵੀ ਕਾਲਾਂ ਕਰਦੇ ਆ ਵੀ ਭਾਜੀ ਜਿਵੇਂ ਗਰਮ ਸ਼ੈ ਕਿਹੜੀ ਦਈਏ, ਜੈਫਲ ਦੇ ਦਈਏ, ਪਸ਼ੂ ਸਾਡਾ ਹੀਟ ਚ ਆ ਜੇ। ਹੀਟ ਦੇ ਵਿੱਚ ਲਿਆਉਣ ਵਾਸਤੇ ਵੀ ਆਪਣੇ ਕੋਲ ਖਾਸ ਤੌਰ ਤੇ ਦਵਾਈ ਹੈਗੀ ਆ ਤੇ ਜਿਹੜਾ 20-21 ਦਿਨਾਂ ਬਾਅਦ ਪਸ਼ੂ ਉਹ ਰੂਟੀਨ ਦੇ ਵਿੱਚ ਹੀਟ ਕੱਢਦਾ ਪ੍ਰੋਪਰ ਰਵੇ ਸਹੀ ਜਿਹੜੀ।
ਦਵਾਈ ਵੇਖੋ ਜੀ, ਹੀਟ ਦੇ ਵਿੱਚ ਲਿਆਉਣ ਵਾਸਤੇ ਆਪਾਂ ਨੂੰ ਗਰਮ ਦਵਾਈ ਦੇਵਾਂਗੇ, ਮੁੜ ਕੇ ਪਸ਼ੂ ਖਲੋਊਗਾ ਨਾ।
ਹਾਂਜੀ,
ਡਾਕਟਰ ਉਹ ਆਪਣੇ ਆਪ ਹੀ ਖਲੋਵੇ, ਆਪਣੇ ਆਪ ਬੋਲੇ ਡਾਕਟਰ।
ਆਪਣੇ ਆਪ ਹੀ ਜੇ ਅਸੀਂ,
ਕੋਈ ਉਹਨੂੰ ਤੂੰ ਉਨੀ ਕੀ ਦੇਣੀ ਉਹ ਤੇ ਦੱਸਾਂਗੇ, ਫੋਨ ਕਰੇ ਸਾਨੂੰ ਦੱਸ ਦਾਂਗੇ ਅਸੀਂ ਉਹਨੂੰ।
ਠੀਕ ਆ ਜੀ, ਕਿਉਂਕਿ ਹੁਣ ਜੇ ਆਪਾਂ ਜੈਫਲ ਦੀ ਗੱਲ ਕਰਦੇ ਆ, ਇੰਨਾ ਕੁ ਜ਼ਿਆਦਾ ਗਰਮ ਆ, 2 ਦਿਨ ਜਾਂ ਇੱਕ ਇੱਕ ਦੋ ਦੋ ਆਪਾਂ ਦਾਣੇ ਦੇ ਦਿੰਦੇ ਆ, 2-3 ਦਿਨ, 5-5 6-6 ਦਿਨ ਦੀ, 4-4 ਦਿਨ ਹੀਟ ਹੀ ਨਹੀਂ ਮੁੱਕਦੀ।
ਹਾਂ
ਅੱਜ ਲਵਾਵਾਂਗੇ, ਕੱਲ ਨੂੰ ਫੇਰ ਹੀਟ ਚ ਪਰ।
ਹਾਂ, ਨਹੀਂ ਮੁੱਕ। ਜਿਸ ਪਸ਼ੂ ਦੀ ਹੀਟ ਜ਼ਿਆਦੀ ਉਹਨੂੰ ਟੀਕਾ ਲਵਾਇਆ ਤੁਸੀਂ, ਉਹਨੂੰ ਹੀਟ ਵਾਸਤੇ ਠੰਡੀ ਚੀਜ਼ ਤੋਂ ਉਹਦੀ ਹੀਟ ਖਤਮ ਹੋ ਜੇ, ਡਾਕਟਰ ਠਹਿਰ ਜੂ ਡੰਗਰ ਉਹ।
ਠੀਕ ਹੈ ਜੀ,
ਜਦੋਂ ਆਪਾਂ ਟੀਕਾ ਲਵਾ ਦਿੰਦੇ ਉਹ ਹੀਟ ਉਹਦੀ ਖਤਮ ਨਹੀਂ ਹੁੰਦੀ, ਜਾਂ ਹੀਟ 'ਚ ਪੂਰਾ ਆਉਂਦਾ ਨਹੀਂ ਉਹ, ਜਾਂ ਉਹਦੇ ਅੰਦਰ ਕਮਜ਼ੋਰੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਲਓ ਵੀ ਇਹ ਗੱਲਾਂ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਿਆ ਜੇ।
ਜੇ ਸਾਡੀ ਇੱਕ ਦਵਾਈ ਨਾਲ ਨਹੀਂ ਉਹ ਰੁਕਿਆ ਤੇ ਫਿਰ ਅਸੀਂ ਇਲਾਜ ਦੱਸਾਂਗੇ, ਇਲਾਜ ਕਰੇ ਖਲੋਊਗਾ ਡੰਗਰ, ਖਲੋਊਗਾ।
ਠੀਕ ਆ ਜੀ, ਠੀਕ ਆ।
ਹਾਂਜੀ
ਤੇ ਬਾਕੀ ਇੱਕ ਤੁਸੀਂ ਦੱਸਿਆ ਸੀਗਾ ਵੀ ਜਿਵੇਂ ਚਲੋ ਪਸ਼ੂ ਨੇ ਲਹੂ ਮੂਤ ਦਾ ਪਸ਼ੂ ਆ, ਚਾਹੇ ਥਣਾ ਚਾਹੇ ਦੁੱਧ ਦੇ ਵਿੱਚ ਬਲੀਡਿੰਗ ਆ ਜਾਣੀ, ਦੁੱਧ ਦੇ ਵਿੱਚ ਖੂਨ ਆਉਣਾ ਤੇ ਪਿਸ਼ਾਬ ਦਾ ਲਹੂ ਮੂਤਣਾ, ਉਹਦੇ ਬਾਰੇ ਵੀ ਆਪਣੇ ਕੋਲ ਥੋੜੀ ਜਿਹੀ ਮਾੜਾ ਖੁੱਲ੍ਹ ਕੇ ਵਿਚਾਰ ਪੇਸ਼ ਕਰ ਦਿਓ ਜਦੋਂ ਉਹੋ ਜਿਹੇ ਪਸ਼ੂ।
ਹਾਂਜੀ, ਉਹ ਲਹੂ ਮੂਤਰ ਦੀ ਦਵਾਈ ਆਪਾਂ ਦੇ ਦਾਂਗੇ, ਕੋਈ ਖਾਸ ਮਹਿੰਗੀ ਦਵਾਈ ਨਹੀਂ, ਕੋਈ ਏਡੀ ਗੱਲ ਨਹੀਂ, ਹਟ ਜੂ। ਹਾਂਜੀ
ਮਤਲਬ ਕੋਈ ਵੀ ਗੱਲਬਾਤ ਸਰਦਾਰ ਅਮਰੀਕ ਸਿੰਘ ਜੀ ਵੀ ਦਵਾਈ ਕਿਸੇ ਵੀ ਬਿਮਾਰੀ ਦੀ ਬਣੀ ਹੈ ਜਿਹੜੀ ਤੁਹਾਡੇ ਕੋਲ, ਵੀ ਕੋਈ ਵੀ ਆਪਾਂ ਇੱਕ ਭੈਣ ਭਰਾਵਾਂ ਦੇ ਧਿਆਨ 'ਚ ਲਿਆ ਦਈਏ ਵੀ 5 400 500 400 ਵਾਲੀ ਦਵਾਈ ਹੈ ਤੁਹਾਡੇ ਕੋਲ, ਤੇ ਜ਼ਿਆਦਾ ਆਪਾਂ ਇਹ ਨਹੀਂ ਕਵਾਂਗੇ ਵੀ 2500 ਦੀ 2000 ਦੀ ਕਿਸੇ ਨੂੰ ਪੰਡ ਬੰਨ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ। ਕੁਛ ਆ ਜਿਹੜੀ ਗਰਭ ਵਾਲੀ ਦਵਾਈ ਇਹ ਥੋੜੀ ਜਿਹੀ ਮਹਿੰਗੀ ਆ, ਬਾਕੀ ਕੁਛ ਦਵਾਈਆਂ ਸਵੱਲੀਆਂ ਵਾ, ਕੋਈ ਐਸੀ ਗੱਲ ਨਹੀਂ, ਕੋਈ ਜ਼ਿਆਦਾ ਖਰਚਾ ਨਹੀਂ ਸਾਡਾ।
ਤੇ ਜ਼ਿਆਦਾ ਵੱਡਾ ਖਰਚਾ ਨਹੀਂਗਾ।
ਅੱਜ ਆਪਣੀ ਉਹ ਗੱਲ ਨਹੀਂ ਹੈਗੀ ਲੁੱਟ ਖਸੁੱਟ ਨਹੀਂ। ਆਪਣਾ ਇੱਕ ਮੇਨ ਮਕਸਦ ਇਹ ਆ ਵੀ ਆਪਾਂ ਹਰ ਇੱਕ ਬੰਦੇ ਤੱਕ ਪਹੁੰਚਾਉਣੀ ਕਰੀਏ ਫੋਨ ਤੇ, ਅਗਲੇ ਦਾ ਭਲਾ ਹੋ ਜੇ।
ਲੈ ਵੀ।
ਰਿਪੀਟਡ ਡੰਗਰਾਂ ਵਾਸਤੇ ਜ਼ਿਆਦਾ ਇਹ ਕੰਮ ਆ, ਮੈਂ ਤਾਂ ਤੁਹਾਡੇ ਨਾਲ ਕੀਤਾ।
ਬਿਲਕੁਲ। ਲਓ ਵੀ ਜਿਹੜੇ ਰਿਪੀਟਰ ਪਸ਼ੂ ਆ, ਠੀਕ ਆ ਜੀ, ਇਹ 2 ਨੰਬਰ ਦੇ ਵਿੱਚ ਜਦੋਂ ਜਾਂਦੇ ਆ, ਠੀਕ ਆ ਜੀ, ਆਟੋਮੈਟਿਕਲੀ ਜਿਹੜੀ ਆ ਇਹਨਾਂ ਦੀ ਜਿਹੜੀ ਆਪਾਂ ਕਹੀਏ ਵੀ ਸੰਖਿਆ ਘਟਦੀ ਆ। ਜਦੋਂ ਸੰਖਿਆ ਘਟਦੀ ਆ ਕਿਸੇ ਚੀਜ਼ ਦੀ ਤੇ ਕਾਸਟ ਕਿਤੇ ਨਾ ਕਿਤੇ ਪਸ਼ੂਆਂ ਦੀ ਵੱਧਦੀ ਆ। ਉਹ ਕਿਤੇ ਨਾ ਕਿਤੇ ਆਉਂਦੇ ਸਾਲ ਨੂੰ 1.25 ਲੱਖ ਦੀ, 1.5 ਲੱਖ ਦੀ, ਫਿਰ 2 ਲੱਖ ਦੀ, 2.5-2.5 ਲੱਖ ਦੀ ਮੱਝ ਵੀ, 3-3 ਲੱਖ ਦੀ ਮੱਝ ਵੀ ਵਿਕਦੀ ਪਈ ਆ।
ਕੋਈ ਪਸ਼ੂ ਨੂੰ ਦਰਦ ਹੁੰਦੀ ਆ, ਕੋਈ ਫਰੇਮਾ ਹੋ ਗਿਆ, ਦੱਸੋ, ਅਸੀਂ ਫੋਨ ਤੇ ਹਟਾ ਦਾਂਗੇ।
ਠੀਕ ਹੈ ਜੀ। ਵੀ ਬਦਹਜ਼ਮੀ ਆ, ਕੋਈ ਫਰੇਮਾ ਹੈ, ਕੋਈ ਪਸ਼ੂ ਨੂੰ ਠੀਕ ਆ ਆਫਰਾ ਬਣਾ ਗਿਆ, ਉਹ ਵੀ ਤੁਸੀਂ ਕਾਲ ਕਰ ਸਕਦੇ ਜੇ, ਉਹ ਵੀ ਵਿਸ਼ੇਸ਼ ਤੌਰ ਤੇ ਤੁਹਾਨੂੰ ਅਟੈਂਡ ਕੀਤੀ ਜਾਊਗੀ ਕਾਲ। ਤੇ ਇੱਕ ਸਰਦਾਰ ਅਮਰੀਕ ਸਿੰਘ ਜੀ, ਬਾਕੀ ਆਪਣੇ ਜਿਹੜੇ ਫੋਨ ਆ ਨਿਰੰਤਰ ਤਕਰੀਬਨ ਸਵੇਰ ਤੋਂ ਲੈ ਕੇ ਸ਼ਾਮ ਤੱਕ 24 ਘੰਟੇ ਵੈਸੇ ਆਪਣੇ ਕੋਲ ਚੱਲਦਾ ਹਾਂਜੀ, ਜਦੋਂ ਮਰਜ਼ੀ ਕੋਈ ਸੱਜਣ ਬਾਹਰੋਂ ਅੰਦਰੋਂ ਮਰਜ਼ੀ ਫੋਨ ਕਰੇ।
ਖੁੱਲਾ ਰਹਿੰਦਾ, ਮੇਰਾ ਫੋਨ ਖੁੱਲਾ ਰਹਿੰਦਾ। ਇੱਕ 7 ਤੋਂ 8 ਦੇ ਵਿੱਚ ਨਾ ਕੋਈ ਕਰੇ ਜ਼ਿਆਦਾ, ਮਤਲਬ ਉਦੋਂ ਪਾਠ ਕਰੀਦਾ ਵਾ।
ਆ ਠੀਕ ਹੈ ਜੀ, ਵੀ ਸ਼ਾਮ ਦਾ ਜਦੋਂ ਰਹਿਰਾਸ ਦਾ ਟਾਈਮ ਹੋ ਗਿਆ ਜੀ, ਤੇ ਸਵੇਰ ਵੀ ਕੋਈ ਆਪਣਾ ਜਪਜੀ ਸਾਹਿਬ, ਕੋਈ ਪੰਜ ਬਾਣੀਆਂ ਦਾ ਪਾਠ ਹੋ ਗਿਆ, ਨਿਤਨੇਮ ਕਰੀਦਾ।
ਹਾਂ ਫਿਰ ਹਾਂਜੀ ਹਾਂਜੀ, ਸਵੇਰੇ ਵੀ ਨਿਤਨੇਮ ਕਰੀਦਾ ਜੀ, ਮਹਾਰਾਜ ਦੀ ਕਿਰਪਾ।
ਤੇ ਇਹ ਕਿਸਾਨ ਭਰਾਵੋ ਗੱਲਾਂ ਬਾਤਾਂ ਸਨ ਜਿਹੜੀਆਂ ਕਿ ਸ਼ਾਰਟ ਦੇ ਵਿੱਚ ਆਪਾਂ ਤੁਹਾਡੇ ਤੱਕ ਪਹੁੰਚਾਉਣੀਆਂ ਚਾਹੀਦੀਆਂ ਨੇ। ਸਭ ਮੈਡੀਸਨ ਜਿਹੜੀਆਂ ਮੇਨ ਮੇਨ ਮੋਟੇ ਤੌਰ ਤੇ ਜਿਹੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਮੇਰੇ ਪਸ਼ੂ ਪਾਲਕ ਭਰਾਵਾਂ ਨੂੰ, ਉਹ ਚੀਜ਼ਾਂ ਦੀ ਜਿਹੜੀ ਹੱਲ ਆ, ਸੋਲੂਸ਼ਨ ਆ, ਉਹ ਸਰਦਾਰ ਅਮਰੀਕ ਸਿੰਘ ਉਹਨਾਂ ਦੇ ਕੋਲ ਇੱਕ desidawa ਵੈਦ ਇਹ ਖੁਦ ਨੇ। ਫਾਦਰ ਸਾਹਿਬ ਸਰਦਾਰ ਸਵਰਗੀ ਸਰਦਾਰ ਰਘਵੀਰ ਸਿੰਘ ਹੋਣੀ, ਉਹ ਵੀ ਵੈਦ ਸਨ। ਬਾਕੀ ਉਹ ਪੀੜ੍ਹੀ ਦਰ ਪੀੜ੍ਹੀ ਜਿਹੜਾ ਇਹਨਾਂ ਨੂੰ ਗੁਣ ਉਹਨਾਂ ਨੇ ਦਿੱਤਾ, ਤੇ ਇਹ ਬਿਲਕੁਲ ਚਾਹੁੰਦੇ ਨੇ ਵੀ ਅੱਗੇ ਹੋਰ ਵੀ ਆਪਾਂ ਸਮਾਜ ਦੇ ਵਿੱਚ ਇਹ ਲੈ ਕੇ ਆਈਏ, ਭੈਣ ਭਰਾਵਾਂ ਤੱਕ ਇਹਨੂੰ ਪੁੱਜਦਾ ਕਰੀਏ, ਕਿਉਂਕਿ ਦਵਾਈਆਂ ਜੇ ਅੰਗਰੇਜ਼ੀ ਦਵਾਈਆਂ ਦੀ ਗੱਲ ਕਰੀਏ ਬਹੁਤ ਵੱਡੀਆਂ ਤੇ ਮਹਿੰਗੀਆਂ ਹੋਈਆਂ ਨੇ। ਕੋਈ ਨਾਰਮਲ ਜਿਹੜਾ ਪਸ਼ੂ ਪਾਲਕ ਵੀਰ ਆ, ਜਿਹਨੇ ਕੋਈ ਦੋ ਪਸ਼ੂ ਰੱਖੇ ਆ, ਕੋਈ 5, 10, 15 ਕਿਲੋ ਦਾ ਪਸ਼ੂ ਦੁੱਧ ਵੇਚ ਕੇ ਜਿਹੜਾ ਗੁਜ਼ਾਰਾ ਘਰ ਦਾ ਚਲਾਉਂਦਾ, ਉਹਦੇ ਲਈ ਕਿਤੇ ਨਾ ਕਿਤੇ ਔਖਾ ਵੀ ਹੋ ਜਾਂਦਾ ਉਹਨੂੰ ਮਤਲਬ ਖਰੀਦਣਾ ਦਵਾਈਆਂ ਨੂੰ। ਤੇ ਇੱਕ ਸਰਦਾਰ ਅਮਰੀਕ ਸਿੰਘ ਜੀ, ਕਈ ਭੈਣ ਭਰਾ ਜਿਹੜੇ ਕੋਈ ਆਰਥਿਕ ਪੱਖੋਂ ਥੋੜੀ ਜਿਹੀ ਮੰਦੇ ਹਾਲਾਤ ਹੈ, ਜਿਨ੍ਹਾਂ ਦੇ ਪਸ਼ੂ ਰੱਖੇ ਆ, ਮੁਸ਼ਕਲ ਆ ਜਾਂਦੀ ਆ, ਕਈ ਵਾਰ ਹੁੰਦਾ ਵੀ 4-500 ਰੁਪਏ ਦੀ ਵੀ ਤੰਗੀ ਆ, ਉਹਨਾਂ ਲਈ ਵੀ ਕਿਤੇ ਨਾ ਕਿਤੇ ਉਹ ਦਵਾਈ ਦਾ ਪ੍ਰਬੰਧ ਕਰ ਦਿਓਗੇ?
ਉਹਨਾਂ ਨੂੰ ਇਦਾਂ ਵੀ ਦੇਖਦੇ, ਇੱਕ ਬੰਦਾ ਮੇਰੇ ਕੋਲ ਆਇਆ ਸੀ, ਆਂਦਾ ਮੈਂ ਦਿਹਾੜੀ ਕਰਦਾ, ਮੇਰੀ ਮੱਝ ਪਿੱਛਾ ਮਾਰਦੀ ਆ।
ਜੀ।
ਫਿਰ ਉਹਨੂੰ ਦੂਜੀ ਦਵਾਈ ਸਸਤੀ ਦੇ ਦੀ, ਲਾਗੋਂ ਆਉਂਦਾ, ਮੈਂ ਤਾਂ ਫੇਰਾ ਮਾਰਨੀ ਤੈਨੂੰ, ਫੇਰਾ ਮਾਰ ਹਟ ਜੂਗੀ ਤੇਰੀ, ਕੋਈ ਐਸੀ ਗੱਲ ਨਹੀਂ ਗੀ।
ਠੀਕ ਆ ਜੀ, ਠੀਕ ਆ ਜੀ,
ਉਦਾਂ ਜੇ ਫੁੱਲ ਆਪਾਂ ਪਿੱਛੇ ਦੀ ਦਵਾਈ ਦਈਏ ਤਾਂ ਮਹਿੰਗੀ ਆ ਥੋੜੀ ਜਿਹੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਉਹਦਾ ਹਟਾ ਦੇਵਾਂਗੇ ਆਪਾਂ, ਹਟਾ ਦਈਦਾ ਵਾ।
ਠੀਕ ਆ ਜੀ,
ਗਰੀਬ ਦੀ ਮਦਦ ਕਰਾਂਗੇ ਆਪਾਂ, ਕੋਈ ਜ਼ਰੂਰੀ ਨਹੀਂ ਗੀ ਆਫਤ ਨਹੀਂ ਕੋਈ ਆ ਗਈ।
ਠੀਕ ਆ ਜੀ,
ਹਾਂਜੀ, ਕੋਈ ਲਕੋਰੀ ਆ, ਜਿੱਦਾਂ ਵਾ ਲਕੋਰੀ ਵਾਲੀ ਦਵਾਈ ਵੀ ਆਪਾਂ ਕੋਲ ਪੱਕੀ ਹੈਗੀ।
ਠੀਕ ਆ ਜੀ।
ਹੋਰ ਕੋਈ ਮੋਕ ਲੱਗੀ ਹੋਵੇ ਡੰਗਰ ਨੂੰ, ਮੋਕ ਦਾ ਇਲਾਜ ਵੀ ਕਰਾਂਗੇ।
ਮੋਕ ਦਾ ਵੀ ਪੱਕੇ ਤੌਰ ਤੇ ਵਹਿੜਾਂ ਨੂੰ ਕਈ ਵਾਰ ਮੰਨ ਕੇ ਡਾਈਜੈਸਟ ਨਹੀਂ ਹੁੰਦਾਗਾ, ਜ਼ਿਆਦਾ ਖੁਰਾਕ ਪਾ ਦਿੰਦੇ ਆ ਦੁੱਧ ਲੈਣ ਦੇ ਮਾਰੇ ਪਸ਼ੂ ਪਾਲਕ ਵੀਰ, ਤੇ ਡਾਈਜੈਸ਼ਨ ਵਾਸਤੇ ਖਾਸ ਧਿਆਨ ਨਹੀਂ ਦਿੱਤਾ ਜਾਂਦਾ, ਪਸ਼ੂ ਮੋਕ ਮਾਰਨ ਲੱਗ ਪੈਂਦਾ।
ਹਾਂਜੀ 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 ਹਾਂਜੀ। ਬਾਕੀ ਜੇ ਸਾਡੇ ਕੋਲ ਨਹੀਂ, ਸਾਨੂੰ ਨਹੀਂ ਕਿਸੇ ਗੱਲ ਦਾ ਪਤਾ, ਉਹਨੂੰ ਅਸੀਂ ਰਾਹ ਪਾ ਦਾਂਗੇ, ਐਦਾਂ ਨਹੀਂ ਐਦਾਂ ਕਰ ਲਾ, ਆਹ ਇਲਾਜ ਇਹਦਾ ਐਦਾਂ ਐਦਾਂ।
ਠੀਕ ਹੈ ਜੀ, ਸਹੀ ਆ। ਵੀ ਖੁਦ ਸਰਦਾਰ ਅਮਰੀਕ ਸਿੰਘ ਹੋਣੀ ਦੋਸਤੋ ਵੈਦ ਵੀ ਆ, ਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਹੋਰ ਵੀ ਬਹੁਤ ਸਾਰੇ ਭਰਾ ਨੇ ਜਿਹੜੇ ਵੈਦ ਆ, ਇਹਨਾਂ ਦਾ ਇੱਕ ਆਪਣਾ ਗਰੁੱਪ ਵੀ ਆ। ਸੋਲੂਸ਼ਨ 100 ਚੋਂ 100% ਕੱਢ ਕੇ ਦੇ ਦੇਣਗੇ। ਦੇਸੀ ਦਵਾਈਆਂ ਨੇ, ਦੇਸੀ ਨੁਸਖੇ ਆ, ਪਰੰਪਰਾ ਜਿਵੇਂ ਆਪਣੀ ਪੁਰਾਣੇ ਬਿਲਕੁਲ ਮੁੱਢੋਂ ਕਦੀਮੋਂ ਚੱਲਦੀ ਆ ਰਹੀ ਹੈ, ਠੀਕ ਹੈ ਜੀ। ਦੇਸੀ ਦਵਾਈਆਂ ਤੋਂ ਹੀ ਸਾਰਾ ਕੰਮ ਸਟਾਰਟ ਹੋਇਆ ਸੀ, ਇਹਨਾਂ ਜੜੀਆਂ ਬੂਟੀਆਂ ਤੋਂ ਹੀ ਕੰਮ ਸਟਾਰਟ ਹੋਇਆ ਸੀਗਾ। ਤੇ ਇਹ ਵਿਸਾਰੋ ਨਾ, ਠੀਕ ਹੈ ਜੀ, ਇਹਨਾਂ ਨੂੰ ਅਪਣਾਓ। ਥਣਾਂ ਦੀ ਵਾਧ ਘਾਟ ਆ, ਪਿਸ਼ਾਬ ਲਹੂ ਆਉਣਾ, ਥਣਾਂ ਦੇ ਵਿੱਚ ਲਹੂ ਆਉਣਾ, ਭਾਰ ਪਿੱਛੇ ਦੀ ਸਮੱਸਿਆ, ਛਿੱਡੀਆਂ ਆਉਣੀਆਂ ਥਣਾਂ ਦੇ ਵਿੱਚ, ਮਸਟੈਟਸ ਵੱਡਾ ਕਾਰਨ, ਇਹ ਸਾਰੀਆਂ ਬਿਮਾਰੀਆਂ ਦਾ ਜਿਹੜਾ ਬਿਲਕੁਲ ਹੱਲ ਹੈਗਾ। ਸਲਾਹ ਲੈ ਲਿਓ, ਮਸ਼ਵਰਾ ਲੈ ਲਿਓ, ਦੱਸ ਦੇਣਗੇ। ਬਾਹਰੋਂ ਆਉਣਾ ਕਿਸੇ ਭਰਾ ਨੇ, ਖਾਸ ਤੌਰ ਤੇ ਫੋਨ ਕਰਕੇ ਆਇਓ। ਕੋਈ ਭਰਾ 50-100 ਕਿਲੋਮੀਟਰੋਂ ਆ ਰਿਹਾ, ਇੱਕ ਵਾਰੀ ਕਾਲ ਕਰਕੇ ਪੁੱਛ ਲਿਓ ਵੀ ਸਰਦਾਰ ਅਮਰੀਕ ਸਿੰਘ ਹੁਣੀ ਘਰ ਹੈਗੇ ਆ ਜਾਂ ਕਿਤੇ ਆਸੇ-ਪਾਸੇ ਤੇ ਨਹੀਂ। ਇਹ ਜ਼ਰੂਰ ਜਿਹੜੀ ਗੱਲਬਾਤ ਕਰਕੇ ਤੁਰਿਓ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਇੱਥੇ ਆਇਆ ਵਾਪਸ ਨਿਰਾਸ਼ ਹੋ ਕੇ ਨਾ ਜਾਣਾ ਪਵੇ, ਬੰਦਾ ਘਰੇ ਨਾ ਮਿਲੇ। ਠੀਕ ਆ, ਬਹਿ ਕੇ ਆਪਣੀ ਪੂਰੀ ਸਮੱਸਿਆ ਦੱਸਿਓ, ਪੂਰੀ ਮੁਸ਼ਕਲ ਦੱਸਿਆ ਜੇ, ਹੱਲ ਜ਼ਰੂਰ ਕੱਢ ਕੇ ਦੇਣਗੇ ਤੁਹਾਨੂੰ। ਤੇ ਹੋਰ
ਪਹਿਲਾਂ ਜਿਹੜੀ ਸਾਡੀ ਮੁਸ਼ਕਲ ਫੋਨ ਤੇ ਸਾਨੂੰ ਦੱਸਣ ਵੀ ਅਸੀਂ ਉਹਨਾਂ ਨੂੰ ਸੱਦਣਾ ਕਿ ਨਹੀਂ ਸੱਦਣਾ।
ਜੀ ਬਿਲਕੁਲ।
ਪਹਿਲਾਂ ਸਾਡੇ ਨਾਲ ਫੋਨ ਤੇ ਕਨੈਕਟ ਕਰੇ ਉਹ ਬੰਦਾ।
ਜੀ।
ਉਹ ਸਾਡੇ ਮਤਲਬ ਰੇਂਜ 'ਚ ਹੈਗੀ ਗੱਲ ਕਿ ਨਹੀਂ ਹੈਗੀ।
ਬਿਲਕੁਲ ਜੀ।
ਹਾਂਜੀ, ਐਵੇਂ ਫੇਰਾ ਨਾ ਪਵੇ, ਤੇਲ ਫੂਕ ਕੇ ਆਊ ਵਿਚਾਰਾ ਗਰਮੀ 'ਚ ਕੋਈ ਫਾਇਦਾ ਕੀ ਰੋਗ ਆ, ਕਦੋਂ ਦਾ ਰੋਗ ਆ, ਕਿੱਦਾਂ ਹੋਇਆ ਉਹਨੂੰ।
ਹਾਂ, ਬਿਲਕੁਲ ਜੀ, ਬਿਲਕੁਲ। ਵੱਡੀ ਸਹੀ ਹੈ, ਬਿਲਕੁਲ। ਸੋ ਬਾਕੀ ਮੇਰੇ ਸਾਰੇ ਪਸ਼ੂ ਪਾਲਕ ਭਰਾਵਾਂ ਨੂੰ, ਠੀਕ ਹੈ ਜੀ, ਮੇਰੇ ਵੱਲੋਂ ਵੀ ਇੱਕ ਸਲਾਹ ਮਸ਼ਵਰਾ, ਠੀਕ ਹੈ ਜੀ, ਕੱਟੀਆਂ ਝੋਟੀਆਂ ਜ਼ਰੂਰ ਸਾਂਭੋ, ਜ਼ਰੂਰ ਕੇਅਰ ਕਰੋ। ਮਿਨਰਲ ਮਿਕਸਚਰ ਹੋ ਗਏ, ਸਹੀ ਡਾਈਟ ਹੋ ਗਈ, ਸਹੀ ਟਾਈਮ ਤੇ ਸਹੀ ਰੁੱਤ ਦੇ ਉੱਤੇ ਪਸ਼ੂ ਆਪਣੇ ਆਪ ਹੀਟ 'ਚ ਵੀ ਆਊਗਾ, ਕਨਸੀਵ ਵੀ ਹੋਊਗਾ। ਜਿਹੜੇ ਫਾਰਮਰ ਭਰਾ ਚੰਗੀ ਖੇਚਲ ਕਰਦੇ ਆ, ਥੋੜੀ ਜਿਹੀ ਅਵੇਅਰ ਹੋਵੋ, ਥੋੜਾ ਜਿਹਾ ਜਾਣਕਾਰੀ ਦੇ ਵਿੱਚ ਆਪਣੀ ਵਾਧਾ ਕਰੋ ਤੇ ਬਾਕੀ ਜੁੜੋ, ਜਰੂਰ ਜੁੜੋ ਸਰਦਾਰ ਅਮਰੀਕ ਸਿੰਘ ਹੋਣਾਂ ਦੇ ਨਾਲ। ਬਾਕੀ ਤੁਹਾਨੂੰ ਜਿਹੜੀਆਂ ਮੁਸ਼ਕਲਾਂ ਉਹ ਸਾਹਮਣਾ ਕਰਨਾ ਪੈਂਦਾ ਪਿਆ, ਹੱਲ ਕੱਢ ਕੇ ਦੇਣਗੇ। ਹੋਰ ਸਰਦਾਰ ਜੀ, ਕੋਈ ਗੱਲਬਾਤ ਆਪਣੇ ਭੈਣ ਭਰਾਵਾਂ ਨਾਲ ਕੋਈ ਕਰਨੀ ਚਾਹੁੰਦੇ ਹੋਵੋ?
ਨਹੀਂ, ਹੋਰ ਠੀਕ ਹੈ ਗੱਲਬਾਤ, ਚੜ੍ਹਦੀ ਕਲਾ, ਕਿਰਪਾ ਬਾਬੇ ਦੀ।
ਠੀਕ ਹੈ ਜੀ।
ਬਾਕੀ ਤੁਹਾਨੂੰ ਦੱਸ ਦਿੱਤਾ ਜੋ ਕੁਝ ਹੈਗਾ ਆਪਣੇ ਕੋਲ ਆਪਾਂ।
ਠੀਕ ਹੈ ਜੀ।
ਬਾਕੀ ਜਿਆਦਾ ਲੋੜ ਕੋਈ ਫੋਨ ਕਰ ਲੇ, ਸਾਨੂੰ ਪੁੱਛ ਲੇ, ਕੋਈ ਹੋਰ ਗੱਲਾਂ ਕਈ ਰਹਿ ਜਾਂਦੀਆਂ ਤੇ ਫੋਨ ਤੇ ਕਨੈਕਟ ਕਰ ਲੇ ਬੰਦਾ।
ਜੀ, ਬਿਲਕੁਲ ਜੀ।
ਉੱਪਰਲਾ ਫੋਨ ਮੇਰਾ ਚੱਲਦਾ 99154 23924।
ਠੀਕ ਹੈ ਜੀ।
ਹਾਂਜੀ, ਹੁਣ
ਲਓ ਵੀ ਇਹ ਜਿਹੜਾ ਦੋਸਤੋ ਨੰਬਰ ਸਰਦਾਰ ਅਮਰੀਕ ਸਿੰਘ ਹੋਣਾਂ ਦਾ, ਇਹ ਸਕਰੀਨ ਦੇ ਉੱਪਰ ਲਾ ਦਿੱਤਾ ਜਾਊਗਾ। ਵੀਡੀਓ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ ਹੈ। ਜਦੋਂ ਕੋਈ ਵੀ ਚੀਜ਼ ਚਾਹੇ ਆਪਾਂ ਉਹਨੂੰ ਅਪਰੋਚ ਕਰਨਾ ਚਾਹੇ ਨਹੀਂ ਕਰਨਾ, ਇੱਕ ਸ਼ੇਅਰ ਕਰ ਦੋਗੇ ਨਾ, ਮੈਨੂੰ ਲੱਗਦਾ ਵੀ ਉਹ ਲੱਖਾਂ ਹਜ਼ਾਰਾਂ ਵਾਲਾ ਕੰਮ ਹੋ ਜਾਂਦਾ।
ਇੱਕ ਜ਼ਰੂਰੀ ਬੇਨਤੀ ਆਪਣੀ ਇਹ ਆ ਵੀ ਡੰਗਰਾਂ ਦੇ ਡੰਗਰ ਸਿੰਗ ਮਾਰਦੇ ਕਿੱਲਿਆਂ ਨੂੰ ਬੜੇ ਠੋਕਰਦੇ ਆ, ਉਹਦੇ ਬਾਰੇ ਕਿਸ ਨੂੰ ਨਹੀਂ ਪਤਾ ਵੀ ਕੀ ਕੱਢਦੇ ਆ।
ਹਾਂ, ਠੋਕਰਦੇ ਆ ਜੀ। ਹਾਂ,
ਉਹਦੇ ਬਾਰੇ ਕੋਈ ਫੋਨ ਤੇ ਪੁੱਛਿਆ ਆਪਾਂ ਨੂੰ ਦੱਸ ਦਾਂਗੇ, ਉਹਦਾ ਹਟ ਜੂ ਰੋਗ।
ਬਿਲਕੁਲ। ਹਾਂ, ਠੱਕ ਠੱਕ ਹੋਈ ਜਾਂਦੀ ਆ ਖੁਰਲੀਆਂ ਦੇ ਨਾਲ ਬਰਾਂਡਿਆਂ ਦੇ ਵਿੱਚ ਅਕਸਰ।
ਠੱਕ ਠੱਕ ਹੋਈ ਜਾਂਦੇ ਆ। ਕੋਈ ਸਿੰਗਾਂ 'ਚ ਤੇਲ ਪਾਈ ਜਾਂਦਾ, ਕੋਈ ਰੱਸੀ ਪਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕਿਸ ਨੂੰ ਉਹਦੇ ਬਾਰੇ ਪਤਾ ਨਹੀਂ ਕੀ ਕਰਨਾ ਉਹਨੂੰ।
ਹਾਂ, ਸਹੀ ਆ, ਸਹੀ ਆ, ਸਹੀ ਆ। ਲਓ ਵੀ ਨਿੱਕੀਆਂ ਨਿੱਕੀਆਂ ਜਿਹੜੀਆਂ ਚੀਜ਼ਾਂ ਕਈ ਵਾਰ ਆਪਾਂ ਪਸ਼ੂਆਂ ਦੀਆਂ ਆਦਤਾਂ ਹੀ ਉਹੋ ਜਿਹੀਆਂ ਵੇਖਦੇ ਆ, ਉਹ ਕਿਉਂ ਆ, ਕਿਵੇਂ ਆ, ਕੀ ਕਾਰਨ ਆ, ਕਿਹੜੀਆਂ ਚੀਜ਼ਾਂ ਦੀਆਂ ਘਾਟਾਂ ਨੇ ਤੇ ਕਿਵੇਂ ਪੂਰੀਆਂ ਹੋਣਗੀਆਂ, ਇਹ ਫੋਨ ਕਾਲ ਕਰਕੇ ਤੁਸੀਂ ਵੈਦ ਸਾਹਿਬ ਨੂੰ ਪੁੱਛ ਲਿਆ ਜੇ, ਕਿਉਂਕਿ ਇਹਨਾਂ ਨੂੰ ਪਤਾ ਜਿਹੜੀ ਜਿਹੜੀ ਚੀਜ਼ ਇਹਨਾਂ ਨੇ ਡੱਬਿਆਂ ਦੇ ਵਿੱਚ ਰੱਖੀ ਆ, ਕਿਹੜੀ ਕਿਹੜੀ ਚੀਜ਼ ਇਹਨਾਂ ਨੇ ਇਹਦਾ ਮਿਸ਼ਰਣ ਬਣਾਇਆ, ਕੀ ਕੀ ਇਹਨਾਂ ਨੇ ਗ੍ਰਾਈਂਡ ਕੀਤਾ, ਕਿਹੜੀ ਕਿਹੜੀ ਸਮੱਗਰੀ ਆ, ਕਿੰਨੀ ਕਿੰਨੀ ਕੁਆਂਟੀਟੀ ਆ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਲਿਆ ਸਮਾਨ, ਇਹ ਇਹਨਾਂ ਨੂੰ ਪਤਾ। ਉਹਦੇ ਬਾਰੇ ਖਾਸ ਤੌਰ ਤੇ ਤੁਸੀਂ ਇਹਨਾਂ ਨਾਲ ਜਾਣਕਾਰੀ ਦੇ ਵਿੱਚ ਵਾਧਾ ਕਰ ਸਕਦੇ ਜੇ, ਜਾਣਕਾਰੀ ਲੈ ਸਕਦੇ ਜੇ।
24 ਘੰਟੇ ਜਦੋਂ ਮਰਜ਼ੀ ਫੋਨ ਲਾਓ, ਬਸ ਸ਼ਾਮ ਦੇ ਟਾਈਮ ਜਦੋਂ ਵੀ ਟਾਈਮ ਤੁਹਾਨੂੰ ਦੱਸਿਆ ਉਦੋਂ ਬੇਸ਼ੱਕ 2 ਘੰਟੇ ਰੁਕ ਕੇ ਫੋਨ ਲਾ ਲਿਆ ਜੇ। ਤੇ ਸਰਦਾਰ ਸਾਹਿਬ ਜੀ, ਤੁਹਾਡਾ ਧੰਨਵਾਦ ਕਰਦੇ ਆ।
ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਕੋਈ ਚੰਗੀਆਂ ਗੱਲਾਂ ਦੱਸਣ ਵਾਸਤੇ ਤੇ ਭਰਾਵਾਂ ਦੇ ਬਿਲਕੁਲ ਜਾਣਕਾਰੀ ਦੇ ਵਿੱਚ ਵਾਧਾ ਕੀਤਾ ਤੁਸੀਂ।
ਹਾਂਜੀ। ਹਾਂਜੀ।
ਮੁਸ਼ਕਲਾਂ ਹਰੇਕ ਫਾਰਮਰ ਭਰਾ ਨੂੰ ਇਹਨਾਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ।
ਹਾਂਜੀ ਹਾਂਜੀ।
ਤੇ ਕੋਈ ਘਾਬਰ ਕੇ, ਕੋਈ ਡਰ ਕੇ ਜਿਹੜਾ ਇਹੋ ਜਿਹਾ ਆਪਣਾ ਪਸ਼ੂ ਕੋਈ ਚੰਗੇ ਤੋਂ ਚੰਗਾ ਗਵਾਵੇ ਨਾ।
ਵੇਖੋ ਜੀ, ਜਿਹੜੇ ਬੰਦੇ ਨੇ, ਇੱਕ ਜ਼ਿਮੀਂਦਾਰ ਬੰਦੇ ਨੇ ਦੁੱਧ ਵੇਚ ਕੇ ਵੰਡ ਲਿਆਉਣਾ, ਉਹਨੇ ਘਰ ਦਾ ਗੁਜ਼ਾਰਾ ਚਲਾਉਣਾ, ਜੇ ਉਹ ਡਾਕਟਰ ਨੂੰ ਦੇ ਗਿਆ ਤਾਂ ਉਹਨੂੰ ਬਚੂਗਾ ਕੀ?
ਹਾਂਜੀ, ਬਚੂਗਾ ਕੀ? ਬਿਲਕੁਲ ਜੀ,
ਡਾਕਟਰ ਦਾ ਤੇ ਸਾਡਾ ਰਾਤ ਦਿਨ ਦਾ ਫਰਕ ਹੈ।
ਬਿਲਕੁਲ ਜੀ, ਸਹੀ ਆ
ਕੁਝ ਕੰਮ ਡਾਕਟਰ ਵਾਲੇ ਵੀ ਹੈਗੇ, ਜਿਹੜੇ ਡਾਕਟਰ ਵਾਲਾ ਡਾਕਟਰ ਵੀ ਕਰੇ।
ਵੀ, ਬਿਲਕੁਲ ਜੀ, ਬਿਲਕੁਲ।
ਹਾਂ
ਕੁਝ ਕੁ ਜਿਹੜੇ ਪੋਸੀਬਲ ਆ ਵੀ ਜਿਹੜਾ ਐਟ ਅ ਟਾਈਮ ਕੋਈ ਕਰੰਟ ਜਿਹੜਾ ਆਪਾਂ ਐਟ ਅ ਟਾਈਮ ਆਰਾਮ ਚਾਹੁੰਦੇ ਆ, ਉਹ ਅੰਗਰੇਜ਼ੀ ਦਵਾਈਆਂ ਦੇ ਵਿੱਚ ਵੀ ਹੈਗਾ ਵਾ ਤੇ ਵੈਟਰਨਰੀ ਡਾਕਟਰਾਂ ਦੇ ਨਾਲ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਬਿਨਾਂ ਸਾਰ ਲਾਂਗੇ, ਉਹਨਾਂ ਬਿਨਾਂ ਵੀ ਨਹੀਂ ਸਰਦਾ ਹੈਗਾ।
ਹਾਂਜੀ ਹਾਂਜੀ, ਨਹੀਂ ਨਹੀਂ, ਉਹਨਾਂ ਦੀ ਵੀ ਜ਼ਰੂਰਤ ਹੈ। ਹੁਣ ਆਪਾਂ ਟੀਕਾ ਨਹੀਂ ਲਾ ਸਕਦੇ, ਡੰਗਰ ਸਵਾ ਨਹੀਂ ਸਕਦੇ ਆਪਾਂ, ਸਮਝੇ?
ਹਾਂ, ਸਹੀ ਹੈ ਜੀ। ਹਾਂਜੀ ਹਾਂਜੀ, ਕੋਈ ਵਲਾ ਪੈ ਗਿਆ ਉਹਨਾਂ ਮੌਕੇ ਤੇ ਕੁੰਡੀ ਪਾ ਕੇ ਕਿਸ ਤਰ੍ਹਾਂ ਕੱਢਣਾ, ਉਹ ਉਹਨਾਂ ਦਾ ਪ੍ਰੋਸੀਜਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਸਰਦਾਰ ਸਾਹਿਬ ਉਹਨਾਂ ਦਾ ਵੈਦ ਦੀ ਪੜ੍ਹਾਈ ਦੇ ਵਿੱਚ, ਸਿੱਖਿਆ ਦੇ ਵਿੱਚ ਇਹਨਾਂ ਦਾ ਆਪਦਾ ਐਕਸਪੀਰੀਅੰਸ ਆ, ਉਹ ਬਿਲਕੁਲ ਪੂਰੇ ਤੁਹਾਡੇ ਨਾਲ ਖਰੇ ਉਤਰਨਗੇ। ਜਦੋਂ ਮਰਜ਼ੀ ਜਾਣਕਾਰੀ ਲਿਓ, ਨੰਬਰ ਸਕਰੀਨ ਤੇ ਆ। ਧੰਨਵਾਦ ਇੱਕ ਵੀਡੀਓ ਵੇਖਣ ਦੇ ਲਈ। ਸੋ ਵੀਡੀਓ ਚੰਗੀ ਲੱਗੀ ਆ ਤੇ ਆਪਣੀ ਵੀ ਸਾਰੇ ਭਰਾਵਾਂ ਨੂੰ ਇੱਕ ਵਿਸ਼ੇਸ਼ ਤੌਰ ਤੇ ਬੇਨਤੀ ਅਪੀਲ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਵਾਂਗੇ ਤੇ ਤੁਹਾਡਾ ਜਿਹੜਾ ਕਿਸੇ ਵੀ ਭਰਾ ਦਾ ਪਸ਼ੂ ਪਾਲਕ ਦਾ, ਠੀਕ ਹੈ ਜੀ, ਮਸਲੇ ਦਾ ਹੱਲ ਹੋ ਸਕੇ। ਧੰਨਵਾਦ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।